ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣਦੇ ਹੋਵੋਗੇ। ਮੈਨੂੰ ਪਤਾ ਮਾੜੀ ਮੋਟੀ ਖੰਘ ਜ਼ੁਕਾਮ ਵੀ ਚੱਲ ਰਿਹਾ ਹੋਊਗਾ ਸਭ ਨੂੰ, ਇਹ ਤਾਂ ਨਾਰਮਲ ਜੀਆਂ ਗੱਲਾਂ, ਪਰ ਹਾਏ ਹਾਏ ਬਹੁਤ ਜ਼ਿਆਦਾ ਹੁੰਦੀ ਆ, ਕਿਉਂਕਿ ਕਹਿੰਦੇ ਇੱਕ ਖੰਘ ਨੂੰ ਤਾਂ ਚਲੋ ਫੇਰ ਵੀ ਕਿਤੇ ਨਾ ਕਿਤੇ ਆਰਾਮ ਆ ਜਾਂਦਾ, ਇੱਕ ਜ਼ੁਕਾਮ ਆ ਨਾ ਜਿਹੜੀ ਆਪਣੀ ਪੂਰੀ ਕਰਕੇ ਹਟਦਾ। ਠੀਕ ਹੈ, ਬਾਕੀ ਸਟੀਮ ਲੈ ਕੇ ਮਾੜਾ ਮੋਟਾ ਰਿਲੀਫ ਮਿਲ ਜਾਂਦਾ ਹਨਾ, ਦਵਾਈ ਖਾ ਕੇ ਰਿਲੀਫ ਮਿਲ ਜਾਂਦਾ। ਸਰਦਾਰ ਜੀ ਨੂੰ ਹੁਣ ਜ਼ੁਕਾਮ ਤਾਂ ਹੈ ਨਹੀਂ, ਸਿਰਫ ਖੰਘ ਹੈ। ਸਵਾਲੀਨ ਹੁੰਦੀ ਹੈ ਜੀ ਇੱਕ, ਉਹ ਮੈਂ ਪਾਉਂਦੀ ਆ, ਮਤਲਬ ਇਹਨਾਂ ਨੂੰ ਫੜਾ ਦਿੰਦੀ ਆ ਵੀ ਲੋ ਤੁਸੀਂ ਮੂੰਹ 'ਚ ਪਾ ਲਓ, ਟੀਕੇ ਪਏ ਰਹਿੰਦੇ ਆ। ਦੂਸਰੀ ਗੱਲ ਐਦਾਂ ਗਰਮ ਪਾਣੀ 'ਚ ਹਲਦੀ ਪਾ ਕੇ ਪਿਲਾ ਦਿੰਦੀ ਆ, ਉਹਦੇ ਨਾਲ ਟੀਕੇ ਪਏ ਰਹਿੰਦੇ ਆ। ਤੀਸਰੀ ਗੱਲ ਆਦਾ ਤੇ ਪਲੱਸ ਸ਼ਹਿਦ, ਉਹਦੇ ਨਾਲ ਵੀ ਬਹੁਤ ਫਰਕ ਪਿਆ ਰਹਿੰਦਾ ਨਾ।
ਬਹੁਤ, ਹਾਂ।
ਹਨਾ, ਇਹ ਸਾਰੀਆਂ ਚੀਜ਼ਾਂ ਜੀ ਅਸੀਂ ਯੂਜ਼ ਕਰਦੇ ਰਹਿੰਦੇ ਆ। ਬਾਕੀ ਕਹਿੰਦੇ ਨੇ ਗਲੋ ਗਲੂ ਉਬਾਲ ਕੇ ਪੀ ਲਓ, ਉਹਦੇ ਨਾਲ ਫਰਕ ਪੈ ਜਾਂਦਾ। ਅਰਜਨ ਸੱਕ ਇਹੋ ਜਿਹੀਆਂ ਚੀਜ਼ਾਂ ਖਾ ਪੀ ਲਓ, ਇਹਦੇ ਨਾਲ ਬਹੁਤ ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰਹਿੰਦੇ ਆ। ਚਲੋ ਕੋਈ ਗੱਲ ਨਹੀਂ, ਹੁਣ ਇੱਕੋ ਲਖਤ ਮੌਸਮ ਚੇਂਜ ਹੋਇਆ ਨਾ, ਹੁਣ ਗਰਮੀ ਵਾਲੇ ਮੂਡ 'ਚ ਆ ਗਿਆ ਮੌਸਮ।
ਬਿਲਕੁਲ ਬਿਲਕੁਲ, ਹਾਂ।
ਤੇ ਹੁਣ ਦੇਖਦੇ ਆ ਵੀ ਜਿਵੇਂ ਆਪਣਾ ਠੰਡ ਨੇ ਘੱਟ ਜ਼ੋਰ ਦਿਖਾਇਆ, ਉਵੇਂ ਗਰਮੀ ਵੀ ਘੱਟ ਜ਼ੋਰ ਦਿਖਾਉਂਦੀ ਆ।
ਨਾ, ਗਰਮੀ ਦਾ ਪੂਰਾ ਜ਼ੋਰ ਦਿਖਾਉਂਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਹੁਣ ਇਹ ਜੀ ਅਸੀਂ ਤੁਸੀਂ ਦੇਖਿਆ ਸੀ ਪਹਿਲਾਂ ਵੀਡੀਓ ਵੀ ਕਲਾੜੀ ਤੋਂ ਆਏ ਆ ਹਨਾ, ਤੇ ਫਿਰ ਇਸ ਕਰਕੇ ਕਲਾੜੀ ਤੋਂ ਹੁਣ ਆਉਂਦੇ ਆਉਂਦੇ ਹੋਏ ਸਰਦਾਰ ਜੀ ਦਾ ਮੂਡ ਬਣ ਗਿਆ, ਕਹਿੰਦੇ ਨਾਨਕਿਆਂ ਨੂੰ ਚੱਲਦੇ ਆ। ਵੀ ਨਾਨੀ ਕਈ ਦਿਨਾਂ ਦੀ ਫੋਨ ਕਰਦੀ ਸੀ ਸਰਦਾਰ ਜੀ ਨੂੰ ਵੀ ਮੈਨੂੰ ਮਿਲ ਜਿਓ ਆ ਕੇ, ਮੈਨੂੰ ਮਿਲ ਜਿਓ।
ਹਾਂ, ਪਤਾ ਕੀ ਗੱਲ ਆ, ਜੇ ਹੁਣ ਆਪਾਂ ਕੋਲ ਤੇ ਆਏ ਹੋਏ ਐਸੀ ਤਰ੍ਹਾਂ ਮੁੜ ਗਏ, ਅਗਲੇ ਨੂੰ ਕਿਤੇ ਪਤਾ ਲੱਗ ਜਵੇ ਹਨਾ, ਅਗਲੇ ਦਾ ਕਿਆ, ਨਾਨੀ ਨੇ ਕਹਿਣਾ ਦੱਸ ਮੈਂ ਇੰਨਾ ਕਰਦੀ ਆ, ਕੋਲ ਤੇ ਹੀ ਮੁੜ ਗਏ ਹਨਾ।
ਗੱਲ ਉਹੀ ਆ, ਹਾਂ।
ਹਨਾ ਵੀ ਬਜ਼ੁਰਗਾਂ ਦਾ ਕਹਿੰਦੇ ਹੁੰਦੇ ਆ ਵੀ ਬਜ਼ੁਰਗ ਪੋਤੇ ਪੋਤੀਆਂ ਹੋ ਗਈਆਂ, ਦੋਹਤੇ ਦੋਹਤੀਆਂ ਹੋ ਗਈਆਂ ਹੈ, ਇਹ ਚੀਜ਼ਾਂ ਨੂੰ ਬਜ਼ੁਰਗ ਦੇਖ ਕੇ ਬਹੁਤ ਖੁਸ਼ ਹੁੰਦੇ ਆ।
ਖੁਸ਼ ਹੁੰਦੇ ਆ, ਹਾਂ।
ਹੈਂ?
ਤੁਹਾਨੂੰ ਸਪੈਸ਼ਲ ਦੇਖ ਕੇ ਖੁਸ਼ ਹੋਣਾ ਵੀ ਜੈਸਮੀਨ ਦਾ ਘਰ ਵਾਲਾ ਆਉਂਦਾ, ਮੇਰਾ ਮੁੰਡਾ ਆਉਂਦਾ।
ਹਾਂ। ਬਿਲਕੁਲ ਬਿਲਕੁਲ।
ਸਿੱਧਾ ਹੀ ਕਿਹਾ।
ਨਾਨੀ ਜੀ ਨੇ ਸਪੈਸ਼ਲ ਮੈਨੂੰ ਕਿਹਾ ਵਾ ਏ ਭਾਈ ਵੀ ਜਦੋਂ ਵੀ ਤੁਸੀਂ ਆਉਣਾ ਤਾਂ ਗੇੜਾ ਤੁਸੀਂ ਜ਼ਰੂਰ ਮਾਰ ਕੇ ਜਾਣਾ।
ਹਾਂ, ਚਾਹੇ ਖੜੇ ਖੜੇ ਮੁੜ ਜਾਓ ਵੀ ਪੁੱਤ ਨਾਨੀ ਮੇਰੀ ਹਾਜ਼ਰੀ ਕਬੂਲ ਕਰ।
ਹਾਂ ਹਾਂ
ਉਹੀ ਕੁਛ ਉਧਰ ਮਾਮੀ ਕਹਿੰਦੀ ਤੁਹਾਡਾ ਭਾਈ ਹਾਕਾ ਮਾਰਦਾ, ਭਾਈ ਆ ਕੇ ਜਾਓ, ਤੇ ਤੁਹਾਡਾ ਸਾਲਾ ਹਾਕਾ ਮਾਰਦਾ।
ਹਾਂ ਹਾਂ, ਨਾ ਨਾ, ਜ਼ਰੂਰ ਜ਼ਰੂਰ। ਮਾਮੀ ਜੀ ਉਹਨਾਂ ਵੱਲ ਵੀ ਜਾਣਾ ਆਪਾਂ ਤੇ ਨਾਨੀ ਜੀ ਵੱਲ ਵੀ ਜਾਣਾ।
ਜ਼ਰੂਰ। ਹਾਂ, ਦੋਹਾਂ ਪਾਸੇ ਕਲੀਅਰ ਕਰ ਲੈਣਾ। ਜੇ ਥੋੜਾ ਥੋੜਾ ਟਾਈਮ ਬੈਠੇ ਹੀ ਉਹਨਾਂ ਨੂੰ ਖੁਸ਼ੀ ਮਿਲ ਜਾਂਦੀ ਹਨਾ, ਖੁਸ਼ੀਆਂ ਵੰਡਾਂਗੇ, ਹਾਸੇ ਉੱਗੇਗੇ, ਪਤਾ ਨਹੀਂ ਕੀ ਕਹਿੰਦੇ ਹੁੰਦੇ ਆ ਉਵੇਂ।
ਹਾਂ, ਬਿਲਕੁਲ ਬਿਲਕੁਲ, ਸਹੀ ਹੈ। ਹਾਂ, ਤੇ ਅਸੀਂ ਫਿਰ ਸੋਚਿਆ ਜੀ, ਅਸੀਂ ਕਿਹਾ ਵੀ ਲਿਜਾਣੇ ਨੂੰ ਤਾਂ ਚਲੋ ਮਿੱਠਾ ਵੀ ਲੈ ਜਾਈਏ ਕੋਈ ਨਾ ਕੋਈ ਹਨਾ, ਫਿਰ ਮਿੱਠਾ ਤੁਹਾਨੂੰ ਪਤਾ ਅੱਜ ਕੱਲ੍ਹ ਖਾਂਦਾ ਹਰੇਕ ਘੱਟ ਵੱਧ ਆ ਹਨਾ, ਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ
ਹਾਂ, ਫੇਰ ਮੈਂ ਇਹਨਾਂ ਨੂੰ ਕਹਿਣ ਲੱਗ ਗਈ, ਮੈਂ ਕਿਹਾ ਬ੍ਰੈਡ ਪਕੌੜੇ, ਇਹ ਕਹਿੰਦੇ ਵੀ ਯਾਰ ਵੀ ਤੂੰ ਦੇਖ ਲਾ ਵੀ ਉਹ ਖਾਸਾ ਜਿਹਾ ਹੀ ਤਲਿਆ ਵਾ ਹੋ ਜਾਣਾ।
ਹੂੰ ਹਾਂ,
ਫਿਰ ਸਰਦਾਰ ਜੀ ਉੱਧਰ ਇੱਧਰ ਦੇਖੋ, ਬਨਾਰਸੀ ਮੁੰਬਈ ਸਪੈਸ਼ਲ ਬੜਾ ਪਾਓ।
ਉਧਰ ਫਿਰ ਅਸੀਂ ਬੜਾ ਪਾਓ ਕਰਵਾਇਆ ਜੀ ਮੁੰਡੇ ਤੇ, ਹਾਂਜੀ,
ਕੋਈ ਨਹੀਂ ਵੀ ਹੁਣ ਦੇਖੋ ਜੀ, ਨਵੀਂ ਨਵੀਂ ਦੁਕਾਨ ਖੋਲੀ ਆ, ਥੋੜਾ ਜਿਹਾ ਇਹਨੂੰ ਬੈਨੀਫਿਟ ਹੋ ਜੂ, ਕੁਛ ਆਪਾਂ ਨਵੀਂ ਚੀਜ਼ ਟਰਾਈ ਕਰ ਲੂ। ਸਰਦਾਰ ਜੀ, ਕਦੇ ਖਾਧਾ?
ਬੜਾ ਪਾਓ ਤਾਂ ਨਹੀਂ, ਪਾਓ ਭਾਜੀ ਤਾਂ ਮੈਂ ਬਹੁਤ ਖਾਧੀ ਆ।
ਮੈਂ ਖਾਧਾ ਬੜਾ ਪਾਓ।
ਬੜਾ ਪਾਓ ਨਹੀਂ ਕਦੇ ਖਾਧਾ।
ਜਦ ਮੈਂ ਹਜੂਰ ਸਾਹਿਬ ਨੂੰ ਗਈ ਸੀ ਨਾ, ਟ੍ਰੇਨ ਦੇ ਵਿੱਚ ਖਾਧਾ ਸੀ ਮੈਂ। ਵੈਸੇ ਗਈ ਤਾਂ ਬਾਏ ਏਅਰ ਸੀ, ਪਰ ਨਾਨਕ ਝੀਰੇ ਨੂੰ ਜਦ ਮੈਂ ਗਈ ਸੀ ਨਾ ਹਜੂਰ ਸਾਹਿਬ ਤੋਂ, ਤਾਂ ਫਿਰ ਥੋੜੇ ਜਿਹੇ 3-4 ਘੰਟੇ ਦਾ ਰਾਸਤਾ ਹੈ ਨਾ, ਫਿਰ ਉਹ ਜੇ ਬਾਏ ਟ੍ਰੇਨ ਜਾਂਦੇ ਆ, ਜੇ ਬੱਸ 'ਚ ਜਾਂਦੇ ਆ ਤਾਂ ਪੂਰਾ ਇੱਕ ਦਿਨ ਲੱਗ ਜਾਂਦਾ, ਸ਼ਾਮ ਜਿਹੇ ਨੂੰ ਪਹੁੰਚਦੇ ਆ, ਕਹਿਣ ਦਾ ਭਾਵ ਆਏਂ ਆ।
ਅੱਛਾ।
ਤੇ ਫਿਰ ਟ੍ਰੇਨ 'ਚ ਮਿਲੇ ਸੀ ਸਾਨੂੰ, ਬਹੁਤ ਸਵਾਦ ਹੁੰਦੇ ਆ ਸਰਦਾਰ ਜੀ, ਬਹੁਤ।
ਅੱਛਾ।
ਮੈਨੂੰ ਇਤਨਾ ਬੇਸਬਰੀ ਨੇ ਇੱਕ ਗੱਲ ਹੋਰ ਕਹਿਣਾ ਚਾਹੁੰਦੀ, ਖਿਜੂਗੇ ਤਾਂ ਨਹੀਂ?
ਕਿਆ?
ਉਹਦੇ ਲਾਗ ਵੀ ਕੁਛ ਹੈਗਾ ਹੈ।
ਉਹ ਨਹੀਂ ਖਾਣਾ।
ਜੀ, ਥੋੜਾ ਜਿਹਾ।
ਨਾ, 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 ਨਾ।
ਜੀ, ਪਲੀਜ਼।
ਨਹੀਂ, ਨਹੀਂ, ਫਿਰ ਫਿਰ ਟੌਂਸਰ ਹੋ ਜਾਂਦੇ ਕਿਆ?
ਸਰਦਾਰ ਜੀ, ਪਲੀਜ਼। ਨਹੀਂ, ਨਹੀਂ, ਹੁਣ ਨਹੀਂ ਟੌਂਸਰ ਹੁੰਦੇ। ਹੁਣ ਮੌਸਮ ਚੇਂਜ ਹੋ ਗਿਆ, ਜ਼ਿਆਦਾ ਠੰਡ 'ਚ ਹੀ ਹੁੰਦੇ ਤੇ।
ਲੈ, ਆਹ ਦੇਖ ਲਓ, ਜਦ ਚੀਜ਼ ਕੋਈ ਖਾਣੀ ਹੁੰਦੀ ਆ, ਫੇਰ ਨਹੀਂ, ਹੁਣ ਨਹੀਂ ਹੁੰਦੇ ਟੌਂਸਰ, ਹੁਣ ਨਹੀਂ ਹੁੰਦੇ। ਪਹਿਲਾਂ ਹੀ ਹੁੰਦੇ ਤੇ ਜੀ, ਹੁਣ ਨਹੀਂ ਹੁੰਦੇ। ਕੱਲ ਨੂੰ ਭਾਵੇਂ ਫੇਰ ਆਇਆ ਕਰਦੀ ਫਿਰੇ, ਹੈਂ?
ਤੁਹਾਨੂੰ ਪਤਾ ਵੀ ਜਿਹੜਾ ਗੋਲਗੱਪੇ ਵਾਲਾ ਪਾਣੀ ਹੁੰਦਾ, ਕਾਹਦਾ ਕਾਹਦਾ ਬਣਿਆ ਵਾ ਹੁੰਦਾ ਉਹ? ਪੁਦੀਨੇ ਦਾ, ਧਨੀਏ ਦਾ।
ਅੱਛਾ।
ਜੀਰਾ ਭੁੰਨ ਕੇ ਪਾਇਆ ਵਾ ਹੁੰਦਾ ਉਹਦੇ ਵਿੱਚ।
ਅੱਛਾ।
ਇਮਲੀ ਨਹੀਂ ਇੰਨੀ ਪਾਈ ਵੀ ਹੁੰਦੀ, ਮਿਕਸ ਹੀ ਕਰਿਆ ਵਾ ਹੁੰਦਾ ਸਾਰਾ ਕੁਛ।
ਦੇਖਿਆ, ਮੈਨੂੰ ਪਤਾ ਤਾਂ, ਮੈਂ ਕਿਹਾ ਵੀ ਹੁਣ ਮੇਨ ਗੱਲ ਆਉਣ ਲੱਗੀ ਆ, ਉੱਥੇ ਆ ਕੇ ਕਹਿੰਦੀ ਇਮਲੀ ਇੰਨੀ ਨਹੀਂ ਹੁੰਦੀ, ਇਮਲੀ ਤਾਂ ਥੋੜੀ ਓ ਹੁੰਦੀ।
ਚੀਚੇ ਦੇ ਕੀ
ਜਿਹੜੀ ਗੱਲ ਮੇਨ ਸ਼ੁਰੂ ਹੋਣ ਲੱਗੀ ਸੀ, ਉੱਥੇ ਆ ਕੇ ਆਪ ਇਹਨੇ ਗੱਲ ਨੂੰ ਜਦੇ ਥੱਲੇ ਨੂੰ ਲੈ ਗਈ ਵੀ ਨਹੀਂ, ਇਮਲੀ ਇੰਨੀ ਨਹੀਂ ਹੁੰਦੀ। ਜਿੱਥੇ ਇਹਨੂੰ ਪਤਾ ਤਾ ਵੀ ਹਾਂ, ਹੁਣ ਇਹਨਾਂ ਨੇ ਕਹਿਣਾ ਵੀ ਭਾਈ ਹਾਂ ਵੀ ਵਿੱਚ ਆ ਗਿਆ ਖੱਟਾ, ਹਨਾ, ਖੱਟੇ ਤੇ ਹੋ ਜਾਣਾ ਟੌਂਸਰ। ਉੱਥੇ ਆ ਕੇ ਕਹਿੰਦੀ ਨਹੀਂ, ਇਮਲੀ ਇੰਨੀ ਨਹੀਂ ਹੁੰਦੀ।
ਕਰੋਗੇ, ਜੇ ਪਹਿਲਾਂ ਤੁਸੀਂ ਪੀ ਕੇ ਦੇਖੋ, ਠੀਕ ਆ? ਜੇ ਤੁਹਾਨੂੰ ਲੱਗਿਆ ਖੱਟਾ ਹੈ, ਤਾਂ ਮੈਂ ਇਹਨੂੰ ਜਦੇ ਕਹਿਣਾ ਮਿੱਠਾ ਕਰ ਦੇ।
ਲੈ ਦੱਸ।
ਛੱਡਦੀ ਮੈਂ ਵੀ ਨਹੀਂ।
ਚਲ ਹੁਣ ਖਾਣੇ ਦਾ ਖਿਲਾ ਦਿੰਦੇ ਭਾਈ ਤੈਨੂੰ, ਕਾਹਨੂੰ ਹੁਣ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਖਿਲਾ ਦਈਏ ਚਲੋ ਜੀ ਇਹਨੂੰ ਗੋਲ ਗੱਪੇ, ਹਨਾ?
ਆ ਜਾਓ।
ਜਿਹੜੇ ਖਾਣੇ ਨੇ। ਗਰਮੀ ਪਰ ਦੇਖ ਲਾ ਜੈਸਮੀਨ, ਹੈਂ। ਸੀ ਉਰੇ ਬੈਠੇ ਨੂੰ ਮੈਨੂੰ ਐਂ ਲੱਗ ਰਿਹਾ ਵੀ ਜਿੱਦਾਂ ਅਪ੍ਰੈਲ ਮਹੀਨਾ ਹੁੰਦਾ, ਹੈਂ? ਇੰਨੀ ਗਰਮੀ ਲੱਗ ਰਹੀ ਆ ਗੱਡੀ 'ਚ ਬੈਠਿਆਂ ਨੂੰ।
13 ਅਪ੍ਰੈਲ ਨੂੰ ਮੇਰੇ ਪਾਪਾ ਜੀ ਦਾ ਬਰਥਡੇ ਵੀ ਆ।
ਵਿਸਾਖੀ ਵਾਲੇ ਦਿਨ ਦਾ। ਹਾਂ।
ਚਲੋ ਫਿਰ ਆ ਜਾਓ।
ਚਲੋ ਜੀ, ਫਿਰ ਦੇਖਦੇ ਆਂ ਬਾਹਰ ਜਾ ਕੇ।
ਓਕੇ, ਆ ਜਾਓ। ਇਹ ਹੈਗਾ ਪਾਓ।
ਹਾਂ।
ਇਹ ਹੈਗਾ ਬੜਾ, ਮੈਂ ਹੀ ਸਿਖਾਇਆ ਤਾਂ ਮੈਨੂੰ ਪਤਾ ਹੈ। ਠੀਕ ਆ। ਇਹ ਹੈਗੀ ਗ੍ਰੀਨ ਸੌਸ, ਇਹ ਹੈਗੀ ਰੈੱਡ ਸੌਸ, ਹੈ ਨਾ?
ਹਾਂ।
ਮਿੱਠੀ ਮਿੱਠੀ ਇਹ ਘਰੇ ਬਣਾਉਂਦਾ ਇਹ। ਮੈਂ ਇਹਨੂੰ ਸਿਖਲਾਈ ਦੇ ਕੇ ਗਈ ਸੀ ਪਹਿਲਾਂ ਹੀ।
ਅੱਛਾ।
ਫੇਰ ਇਹ ਕਹਿੰਦਾ ਮੈਂ ਜੀ 2 ਕੁ ਸਾਲ ਪੜ੍ਹਿਆ ਵਾਂ ਜਾ ਕੇ, ਮਾੜਾ ਜਿਹਾ ਕਰਿਆ ਵਾਂ।
ਹਾਂ।
ਮੈਂ ਕਿਹਾ ਕੋਈ ਨਹੀਂ, ਜਦ ਤੂੰ ਪਰਫੈਕਟ ਹੋ ਕੇ ਆਈਂ।
ਠੀਕ।
ਤੇ ਹੁਣ ਮੈਂ ਤੁਹਾਨੂੰ ਦੱਸ ਦਵਾਂ ਇਹਦੇ ਵਿੱਚ ਕਿਆ ਕਿਆ ਪੈਂਦਾ।
ਹਾਂ।
ਆਲੂ ਆ, ਆਲੂ ਬੋਇਲ ਕਰੇ ਵੇ ਹੁੰਦੇ ਆ।
ਹਾਂ।
ਪਿਆਜ਼ ਵਗੈਰਾ ਪੈਂਦਾ, ਧਨੀਆ ਵਗੈਰਾ ਪੈਂਦਾ, ਮਿਰਚਾਂ ਵਗੈਰਾ ਪੈਂਦੀਆਂ।
ਹਾਂ।
ਟਿੱਕੀ ਦਾ ਰੂਪ ਦੇਤਾ ਉਹਨੂੰ।
ਹਾਂ।
ਬੇਸਣ ਦੇ ਵਿੱਚ ਡਿਪ ਕਰਕੇ ਤਲਦਾ। ਸਹੀ ਕਹਿੰਦੀ ਆ ਨਾ?
ਹਾਂ।
ਮੈਂ ਹੀ ਸਿਖਾਇਆ ਤਾ।
ਲੈ।
ਠੀਕ ਆ? ਇਹ ਬਣ ਗਿਆ।
ਹਾਂ।
ਆਹ ਏ।
ਹਾਂ।
ਮੈਂ ਇਹਨੂੰ ਹਲੇ ਇੱਕ ਗਲਤੀ ਹੈ ਇਹਦੀ, ਇਹਨੂੰ ਮੈਂ ਕਿਹਾ ਤਾਂ ਥੋੜਾ ਜਿਹਾ ਇਹਨੂੰ ਵੀ ਘੀ ਲਾਇਆ ਕਰ।
ਹਾਂ।
ਇਹਨੇ ਲਾਉਣਾ ਭੁੱਲ ਗਿਆ ਤਾਂ ਕੋਈ ਗੱਲ ਨਹੀਂ।
ਉਹ ਜਮਾਂ ਹੀ ਸੁੱਕਾ ਯਾਰ।
ਕਰਤਾ।
ਫਿਰ ਆ ਦੇਖੋ ਮਿਰਚਾਂ, ਮਿਰਚਾਂ ਵੀ ਇਹ ਤਲਦਾ।
ਅੱਛਾ।
ਠੀਕ ਆ, ਇਹਦੇ ਵਿੱਚ ਇਹਨੇ ਨੂਣ ਛਿੜਕਿਆ ਹੋਇਆ।
ਹੂੰ।
ਇਹਨੂੰ ਮੈਂ ਕਹਿੰਦੀ ਹੁੰਦੀ ਆ ਵੀ ਕਾਲਾ ਨੂਣ ਛਿੜਕ, ਜਾਂ ਇਹਨੂੰ ਮੈਂ ਕਹਿੰਦੀ ਹੁੰਦੀ ਥੋੜਾ ਜਿਹਾ ਚਾਟ ਮਸਾਲਾ ਛਿੜਕ।
ਹਾਂ ਹਾਂ
ਇਹ ਕਹਿੰਦਾ ਵੀ ਦੀਦੀ ਹਲੇ ਮਾੜੀ ਜਿਹੀ ਦੁਕਾਨ ਚੰਗੀ ਤਰ੍ਹਾਂ ਚੱਲ ਪਵੇ, ਦੋਹੀ ਚੀਜ਼ਾਂ ਛਿੜਕ,
ਹਾਂ ਮਿੱਤਰ, ਇਹਨੂੰ ਵੀ ਯਾਰ ਥੋੜਾ ਤਲੇ ਉਹ ਬਟਰ ਲਾਏ ਕਰ।
ਹਨਾ। ਥੋੜਾ ਥੋੜਾ ਘੱਟ ਲਾਇਆ, ਲਾਇਆ, ਕੋਈ ਨਹੀਂ, ਹੌਲੀ ਹੌਲੀ ਸਿੱਖ ਲੂੰਗਾ।
ਲਾਇਆ ਵਾ? ਅੱਛਾ, ਥੋੜਾ ਘੱਟ ਲਾਇਆ ਵਾ। ਹੂੰ।
ਮੈਂ ਆਉਂਦੀ ਜਾਂਦੀ ਰਹੂੰਗੀ, ਤੈਨੂੰ ਗਾਈਡ ਕਰਦੀ ਰਹੂੰਗੀ, ਹਨਾ। ਮਿਰਚਾਂ ਪਾ ਦੀ ਵੀਰ ਬਣ ਕੇ, ਹਨਾ, ਨਾਲ। ਓਕੇ, ਤੇ ਹੁਣ
ਹੁਣ ਕਿਆ ਖਾਣਾ ਇੱਧਰ ਨੂੰ? ਤਾਂ ਇੱਧਰ ਨੂੰ ਇਸ਼ਾਰੇ ਜੇ ਕਰੀ ਜਾਂਦੀ ਆ ਇਹ।
ਉਹ ਕਹਿੰਦਾ ਚਲੋ ਦੂਸਰੀ ਰੇਹੜੀ ਵੱਲ। ਕਹਿੰਦਾ ਵੀ ਇਹਨੂੰ ਵੀ ਮਾੜਾ ਮੋਟਾ ਆਸ਼ੀਰਵਾਦ ਦੇ ਕੇ ਗਈ ਹੋਈ ਆ ਵੀ ਵਧੀਆ ਕੰਮ ਕਰੀ, ਉਹਨੂੰ ਅੱਜ ਘਟਾਉਂਗੀ।
ਇੱਧਰ ਨੂੰ ਇਸ਼ਾਰੇ ਕਰੀ ਜਾਂਦੀ ਆ। ਓਹੋ, ਆਹ ਤਾਂ ਦੇਖਿਆ ਹੀ ਨਹੀਂ ਸਿਸਟਮ। ਲੈ ਮੁੰਡਾ LED ਲਾਈ ਬੈਠਾ ਲੈ।
ਦੇਖ ਲਓ ਬੰਨ ਨਾਲ ਠੰਡੀ ਠੰਡੀ ਹਵਾ
ਉਹ ਬੱਲੇ ਉਹ ਤੇਰੇ, ਆ ਪੱਖਾ ਵੀ ਲਾਇਆ ਵਾ ਮੁੰਡੇ
ਸਾਰਾ ਕੁਝ ਜੀ, ਪੱਖੇ ਪੁੱਖੇ।
ਖਾ ਵੀ ਲਾਇਆ ਵਾ।
ਨੇ। ਨਾ ਬੈਟਰੀ ਕਿੱਥੇ ਇਹਦੀ ਕਿੱਡੇ?
ਇਨਵਰਟਰ ਰੱਖਿਆ ਜੀ।
ਅੱਛਾ, ਬੜਾ ਹੀ ਇਨਵਰਟਰ ਰੱਖਿਆ ਵਾ। ਉਹ ਬੱਲੇ ਉਹ ਤੇਰੇ ਸ਼ੇਰਾ, ਐ ਮੁੰਡੇ ਨੇ ਬਹਿ ਜਾ ਬਹਿ ਜਾ, ਦੋ ਪੱਖੇ ਆ, ਸਪੀਕਰ ਲਾਇਆ ਵਾ।
ਮੈਨੂੰ ਆਹ ਮਸਾਲਾ ਨਾ ਪਾਈ, ਮੈਨੂੰ ਉਹ ਮਸਾਲਾ ਪਾਈ
ਖਿਲਾ ਦੇ ਯਾਰ ਗੋਲ ਗੱਪੇ। ਲਓ ਜੀ,
ਮਿਕਸ ਜਿਹਾ ਪਾਈ ਵੀ, ਇਹ ਖੱਟਾ ਮਿੱਠਾ ਮਿਕਸ ਜਿਹਾ, ਹਨਾ।
ਖੱਟਾ ਜ਼ਿਆਦਾ ਨਾ ਹੋਵੇ ਯਾਰ।
ਉਹ ਤਾਂ ਤੂੰ ਸਾਬਤੀਆਂ ਮਿਰਚਾਂ ਪਾਈਆਂ ਵੀਆਂ।
ਨਹੀਂ ਨਹੀਂ, ਇਹ ਦੂਏ ਹੈਗੇ, ਬੂੰਦੀ ਹੈਗੀ ਜੀ।
ਅੱਛਾ, ਬੂੰਦੀ ਆ ਉਹ।
ਖਾ ਲਾ ਖਾ ਲਾ, ਥੋੜੇ ਖਾਈ।
Very good.
ਵਧੀਆ ਬਣੇ ਵੇ ਆ।
ਮੈਂ ਫਿਰ ਦੱਸ ਕੇ ਗਈ ਵੀ ਇਹਨਾਂ ਨੂੰ, ਆ ਦੇਖ ਵੀ ਸਿਰ ਮਾਰਦੇ ਆ।
ਅੱਛਾ, ਠੀਕ ਆ, ਖਾ ਲਾ ਹੁਣ।
ਮੈਨੂੰ ਤੇ ਹਰਾਮ ਦਿਲ ਨਹੀਂ ਹੈਗੀ,
ਵੈਸੇ ਅਸਲ ਵਿੱਚ ਮੈਂ ਤੈਨੂੰ ਗੱਲ ਦੱਸਾਂ, ਗੋਲ ਗੱਪਾ ਦਾ ਸਵਾਦ ਲੱਗਦਾ ਆਟੇ ਵਾਲਾ ਹੀ, ਸੂਜੀ ਵਾਲਾ ਗੋਲ ਗੱਪਾ ਨਹੀਂ ਇੰਨਾ ਸਵਾਦ ਹੁੰਦਾ, ਆਟੇ ਵਾਲਾ ਗੋਲ ਗੱਪਾ ਜ਼ਿਆਦਾ ਸਵਾਦ ਲੱਗਦਾ।
ਮੈਨੂੰ ਆਪ ਪਸੰਦ ਆ।
ਹੋ ਗਏ ਮਿੱਤਰ, ਰੱਖ ਲੈ, ਕੋਈ ਨਹੀਂ, ਇੱਥੇ ਹੀ ਰੱਖ ਲੈ ਹਜੇ।
ਇੱਕ ਦਹੀਂ ਵਾਲਾ ਦੇ ਦੇ ਲਾਸਟ ਚ।
ਲੈ ਭਾਈ, ਖਾ ਲਏ ਗੋਲ ਗੱਪੇ। ਚਲੋ ਜੀ, ਫੇਰ ਹੁਣ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ।
ਤੁਹਾਨੂੰ ਵੀ ਸ਼ੂਟ ਕਰਨਾ ਰੁਕ ਜਾਓ।
ਲੈ ਮੈਨੂੰ ਕਾਹਦੇ ਵਾਸਤੇ ਸ਼ੂਟ ਕਰਨਾ, ਮੈਂ ਤਾਂ ਇਦਾਂ ਹੀ ਖਾ ਲੈਣੀ ਦੋ ਚਾਰ ਜਿਹੜੇ ਖਾਣੇ। ਲੈ ਉਹ ਕੋਈ ਲੈ ਖੜਾ ਦੇ ਯਾਰ।
ਹੂੰ ਹੂੰ ਹੂੰ
ਆਟੇ ਵਾਲੇ ਸੂਜੀ ਆਟੇ ਵਾਲੇ ਹਨਾ, ਸਵਾਦ ਤਾਂ ਆਟੇ ਵਾਲੇ।
ਨਾ ਨਾ, ਆਟੇ ਵਾਲੇ। ਦੇਖਿਆ, ਬਾਈ ਵੀ ਕਹਿੰਦਾ ਸਵਾਦ ਤਾਂ ਕਹਿੰਦਾ ਆਟੇ ਵਾਲੇ ਦਾ ਹੀ ਆ।
ਨਹੀਂ, ਸੂਜੀ ਵਾਲੇ ਵੀ ਵਧੀਆ ਹੁੰਦੇ।
ਹਾਂ,
ਤੇ ਵੀ ਪਤੰਦਰ ਦੋਹੇ ਪਾਸੇ ਨਹੀਂ ਗੱਲ ਨੂੰ ਗਿਰਨ ਦਿੰਦਾ।
ਇਹਨੂੰ ਪਤਾ ਮੈਂ ਸਿਖਾ ਕੇ ਗਈ ਵੀ ਆ, ਤਾਂ ਕਰਕੇ ਫਿਰ ਔਖਾ ਭਾਰਾ ਹੋਊਗਾ। ਸਵਾਦ ਆ ਨਾ ਨਾ।
ਅਸੀਂ ਨਾ ਸਾਰੇ ਉਰੀ ਆ ਕੇ ਖੜਦੇ ਤਾਂ ਹੀ। ਹਲੇ ਤਾਂ ਨਿਆਣਾ ਮੇਨ ਬੰਦਾ ਨੇ ਫੋਟੋ ਇੱਧਰ ਲੱਗੀ ਵੀ ਆ।
ਹੋ ਗਿਆ
ਉਹ ਗਏ ਵੇ ਆ ਪਿੰਡ।
ਕੁੰਭ
ਤੁਸੀਂ ਉਹਨਾਂ ਦੇ ਮੁੰਡੇ?
ਹਾਂਜੀ ਹਾਂਜੀ।
ਤੁਸੀਂ ਉਹਨਾਂ ਦੇ ਮੁੰਡੇ ਆ ਨਾ?
ਕੁੰਭ ਦਾ ਮੇਲਾ ਦੇਖਣ ਗਏ ਵੇ ਕਹਿੰਦੇ ਕੁੰਭ ਦਾ।
ਹਾਂ ਹਾਂ ਹਾਂ। ਉਹ ਬਹੁਤ ਪਿਆਰ ਕਰਦੇ ਆ, ਕਈ ਵਾਰ ਮੈਨੂੰ ਤਾਂ ਫ੍ਰੀ ਚ ਵੀ ਖਿਲਾ ਦਿੰਦੇ ਤੇ ਜਦ ਮੈਂ ਚਮਕੌਰ ਪੜ੍ਹਦੀ ਹੁੰਦੀ ਸੀ, ਦੇਖ ਲਓ। ਖਾ ਲਓ ਫਿਰ।
ਵਧੀਆ ਬਣੇ ਵੇ ਆ, ਚੱਲ ਬਸ ਹੁਣ।
ਆਹੋ, ਹੁਣ ਬਸ ਕਰ ਜੀ, ਕੈਮਰੇ ਤੇ ਬਿਨਾ ਖਾਣੇ।
ਉਹ ਪਤਾ ਲੱਗ ਜਾਂਦਾ ਹੁੰਦਾ ਵੀ ਕਿੰਨੇ ਖਾਦੇ ਆ।
ਆਹੋ ਆਹੋ ਆਹੋ, ਓਕੇ।
ਪਤਾ ਲੱਗ ਜਾਂਦਾ ਹੁੰਦਾ ਵੀ ਕਿੰਨੇ ਖਾਦੇ ਆ।
ਓਕੇ। ਲਓ ਜੀ, ਪਹੁੰਚ ਗਏ ਆ ਨਾਨੀ ਦੇ ਘਰ। ਮਾਮਾ ਜੀ ਨੇ ਖੋਲਿਆ ਦਰਵਾਜ਼ਾ, ਪਰ ਮਾਮਾ ਜੀ ਹਲੇ ਆਪਣਾ ਰੂਪ ਨਹੀਂ ਦਿਖਾ ਰਹੇ, ਠੀਕ ਹੈ। ਤੇ ਕੱਟੀ ਨਾਨੀ ਮਾਮੇ ਨੇ, ਉਹ ਦੇਖੋ ਮਾਮਾ ਕੁਰਸੀ ਕੱਢਣ ਲੱਗ ਗਿਆ ਤਾਂ।
ਨਾਨੀ ਜੀ, ਨਾਨੀ ਨੇ ਖੋਲਿਆ ਗੇਟ।
ਐਂ ਕਾਹਤੋਂ ਕਰਦੇ ਹੋ ਤੁਸੀਂ? ਲੋ, ਮਾੜਾ ਜਿਹਾ ਫੜਿਓ।
ਲਿਆ ਭਾਈ ਲਿਆ, ਮਿਲੀਏ ਨਾਨੀ ਜੀ ਨੂੰ।
ਨਾਨੀ, ਹਲੇ ਮੈਂ ਤਾਂ ਕਹਿੰਦੀ ਸੀ ਚਲੋ ਚੱਲੀਏ, ਫੇਰ ਨਾਨੀ ਨੂੰ ਮਿਲ ਜੂਗੀ। ਇਹ ਕਹਿੰਦਾ ਮੇਰੀ ਨਾਨੀ ਨੇ ਕਿਹਾ ਤਾਂ ਭਾਈ ਆ ਕੇ ਜਾਣਾ।
ਨਾਨੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਵਧੀਆ, ਮਹਾਰਾਜ ਤੰਦਰੁਸਤੀ ਰੱਖੇ ਤੁਹਾਨੂੰ।
ਹੋਰ ਸਿਹਤਾਂ ਠੀਕ ਆ ਜੀ?
ਬਸ ਪੁੱਤ, ਹੁਣ ਹੈ ਕੰਮ ਆ ਮੇਰਾ ਤਾਂ।
ਨਹੀਂ ਚਲੋ।
ਹਾਂ,
ਬੜੀਆਂ ਪਾਥੀਆਂ ਦੀ ਸੇਲ ਲਾਈ ਆ।
ਇਹ ਬਾਹਰ ਕੱਢੀਆਂ, ਬਾਹਰ ਕੱਢੀਆਂ ਤੇ।
ਸਤਿ ਸ੍ਰੀ ਅਕਾਲ ਜੀ ਮਾਮਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਜੀ?
ਹਾਂਜੀ ਹਾਂ।
ਚਲੋ ਵਧੀਆ ਹੀ ਚਾਹੀਦਾ ਜੀ।
ਬੈਠੋ ਜੀ ਬੈਠੋ।
ਬਸ ਕੋਈ ਨਹੀਂ ਜੀ, ਬੈਠੇ।
ਹੋਰ ਤੁਹਾਨੂੰ ਵਧਾਈਆਂ ਮੁੰਡੇ ਦੀਆਂ ਪੁੱਤ।
ਹਾਂਜੀ ਹਾਂਜੀ ਨਾਨੀ, ਤੁਹਾਨੂੰ ਵੀ ਜੀ, ਤੁਹਾਨੂੰ ਵੀ।
ਮਹਾਰਾਜ ਉਹਨੂੰ ਭਾਈ ਤੰਦਰੁਸਤੀ ਰੱਖੇ।
ਹਾਂਜੀ ਹਾਂਜੀ।
ਹੋਰ ਸਭ ਠੀਕ ਠਾਕ ਹੈ ਘਰ?
ਐਨ ਵਧੀਆ ਜੀ, ਵਧੀਆ।
ਅੱਛਾ।
ਕਿਰਪਾ ਜੀ ਮਾਲਕ ਦੀ ਜੀ।
ਸ਼ਾਮ ਨੂੰ ਬੈਠਾ ਤਾਂ ਬਹੁਤ
ਕਿਰਪਾ ਹੀ ਚਾਹੀਦੀ ਹੈ ਪੁੱਤ, ਉਹਦੀ ਕਿਰਪਾ ਹੋਣੀ ਚਾਹੀਦੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ।
ਬਹੁਤ ਚੰਗਾ ਕਰਿਆ ਤੁਸੀਂ ਮੈਨੂੰ ਮਿਲਣ ਆ ਗਏ।
ਹੁਣ ਮੈਂ ਕਿਹਾ ਚਲੋ ਆਏ ਵੇ ਤੇ ਟਾਈਮ ਤਾਂ ਕੰਮ ਤਾਂ ਰੋਜ਼ ਹੀ ਹੋਈ ਜਾਣਾ ਜੀ, ਕੰਮ ਦਾ।
ਤੇ 5 5 6 6 ਮਿੰਟ ਲਾ ਲਈਏ ਚਾਹੇ।
ਨਾ ਹੋ ਪੁੱਤ, ਖਾਸੇ ਢਿੱਲੇ ਹੋ ਲਏ ਹੈ ਸਾਰੇ ਹੀ।
ਸਾਰੇ ਹੀ ਬਿਮਾਰ ਹੋ ਲਏ ਜੀ, ਮੈਂ ਤਾਂ ਮੈਨੂੰ ਵੀ ਹੁਣ ਖੰਘ ਜ਼ੁਕਾਮ ਜਿਹਾ ਬਹੁਤ ਆ ਜੀ।
ਹਾਂ।
ਅਸੀਂ ਤਾਂ ਹੁਣ ਵੀ ਇੱਥੇ
ਪਾਣੀ ਲਿਆ ਦੇ ਪੁੱਤ।
ਅਸੀਂ ਤਾਂ ਹੁਣ ਵੀ ਇੱਥੇ ਡਾਕਟਰ ਕੋਲ ਦਵਾਈ ਲੈ ਕੇ ਆਏ ਜੀ।
ਪਾਣੀ ਲਿਆ।
ਅੱਛਾ।
ਚਮਕੌਰ ਸਾਹਿਬ, ਹਾਂਜੀ ਹਾਂ।
ਹਾਂ।
ਤੇ ਬਾਕੀ ਮੰਮੀ ਜੀ ਨੂੰ ਵੀ ਹੋ ਲਿਆ ਬੁਖਾਰ, ਪਾਪਾ ਜੀ ਵੀ ਹਜੇ ਢਿੱਲੇ ਹੀ ਆ ਜੀ।
ਦੱਸ।
ਤੇ ਭਰਾ ਭਰਾ ਤਾਂ ਜੀ 3 ਦਿਨ ਰਿਹਾ ਦਾਖਲ ਜੀ ਹੋਸਪਿਟਲ 'ਚ।
ਕਿਆ ਕਰੇ, ਸਰੀਰ ਹੈ। ਹਾਂ, ਦੱਸ।
ਹਾਂਜੀ ਹਾਂ ਹਾਂ, ਉਹ ਤਾਂ ਫਿਰ ਹੁਣ ਉਹਨੂੰ ਛੁੱਟੀ ਹੋਈ ਜੀ ਕੱਲ੍ਹ ਹੀ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਚੱਲ ਕੋਈ ਨਾ ਪੁੱਤ, ਹੁਣ ਕਹਿੰਦੇ ਨਹੀਂ ਬਿਮਾਰੀ ਠਮਾਰੀ ਸੁੱਖ ਦੀ ਹੋਵੇ।
ਬਹੁਤ। ਹਾਂਜੀ। ਹਾਂਜੀ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਜੀ, ਹਾਂ।
ਤੰਦਰੁਸਤੀ ਦੇਵੇ ਵਾਹਿਗੁਰੂ ਸਭ ਨੂੰ। ਹਾਂ।
ਔਖਾ ਮਾੜਾ ਮਾੜਾ ਚੰਗਾ ਟਾਈਮ ਚੱਲਦਾ ਹੀ ਰਹਿੰਦਾ ਜੀ, ਕੋਈ ਗੱਲ ਨਹੀਂ।
ਬਸ ਕਿਆ ਕਰੇ, ਸੀੜ ਆ ਪੁੱਤ ਸਾਰੇ।
ਹਾਂਜੀ, ਸਭ ਪਾਸੇ ਹੀ ਹੈ ਜੀ ਇਹ, ਸਭ ਪਾਸੇ।
ਹਾਂ, ਸਾਰੇ ਬਿਮਾਰ ਆ।
ਹਾਂਜੀ, ਹਾਂ ਹਾਂ ਹਾਂ, ਸਭ ਪਾਸੇ ਹੀ ਹੈ ਜੀ, ਸਹੀ ਗੱਲ ਹੈ।
ਸਾਰੇ ਬਿਮਾਰ ਆ।
ਨਹੀਂ, ਆ ਪਾਥੀਆਂ ਕਾਤੇ ਆਏ ਗੇਰੀਆਂ ਵੇ ਬੀਬੀ?
ਤੇ ਇਹ ਅੰਦਰ ਤੇ ਕੱਢੀਆਂ ਪੁਰਾਣੀਆਂ ਇਹ।
ਅੱਛਾ। ਸਾਗ ਨਹੀਂ ਬਣਾਇਆ?
ਨਾ, ਮੈਂ ਕਿੱਕਣਾ ਕਿਆ ਕਰਾਂ ਮੈਂ ਪੁੱਤ, ਮੇਰੇ ਤੇ ਕੋਈ ਕੰਮ ਨਹੀਂ ਹੁੰਦਾ।
ਹੁਣ ਹਾਂ ਜੀ ਹਾਂ, ਉਮਰ ਵੀ ਖਾਸੀ ਹੋ ਗਈ।
ਸਿਆਣਾ ਸਰੀਰ, ਪਰ ਮੈਂ ਤੁਹਾਨੂੰ ਸਰਦਾਰ ਜੀ ਕਹਾਂ,
ਕਿੰਨੀ ਉਮਰ ਹੈ ਨਾਨੀ ਜੀ ਤੁਹਾਡੀ ਜੀ?
ਹੈਂ?
ਕਿੰਨੀ ਉਮਰ ਹੋ ਗਈ ਜੀ?
ਉਮਰ ਤਾਂ ਹੋਣੀ 50-60 ਸਾਲ ਦੀ, ਪਰ ਮੈਨੂੰ ਪੁੱਤ ਆਪਰੇਸ਼ਨਾਂ ਨੇ ਮਾਰਤਾ। ਆਪਰੇਸ਼ਨ ਪੰਜ ਹੋਏ ਹੋਏ ਮੇਰੇ।
ਅੱਛਾ, ਪੰਜ ਆਪਰੇਸ਼ਨ ਹੋਏ ਵੇ ਆ ਜੀ।
ਹਾਂ, ਆਪਰੇਸ਼ਨਾਂ ਕਰਕੇ ਤਾਂ ਮੈਂ ਜਮਾਂ ਹੀ ਗਿਰ ਗਈ।
ਹਾਂ। ਹਾਂਜੀ।
ਪਰ ਇੱਕ ਗੱਲ, ਨਾਨੀ ਉਹ ਹਿੰਮਤ ਨਹੀਂ ਹਾਰਦੀ।
ਕਿਆ ਕਰਾਂ,
ਹੂੰ।
ਚੱਲੀ ਚੱਲਦਾ ਨਾਨੀ ਦਾ। ਵਧੀਆ ਵੀ ਗੱਲ ਹੈ, ਜੇ ਨਾਨੀ ਕੰਮ ਕਰਦੀ ਫਿਰੀ ਜਾਂਦੀ ਹੈ ਇੱਥੇ ਤੱਕ, ਤਾਂ ਹੀ ਉਮਰ ਕੱਢ ਗਈ।
ਹੂੰ।
ਫਿਰੀ ਜਾਂਦੀ ਆ ਪੁੱਤ ਮੈਂ।
ਪਰ ਨਾਨੀ ਜਦ ਵੀ ਸਾਗ ਬਣਾਉਂਗੀ, ਮੇਰੇ ਕੋਲ ਪੁੱਜਦਾ ਕਰਦੀ ਭਾਈ।
ਨਾ ਠੀਕ।
ਠੀਕ ਹੈ।
ਨਾਨੀ ਦੇ ਹੱਥ ਦਾ ਸਾਗ ਖਾ ਕੇ ਦੇਖਿਓ, ਬਹੁਤ ਸਵਾਦ ਬਣਦਾ ਹੈ।
ਬਸ।
ਬਹੁਤ ਸੱਚੀ ਕਹਿੰਦੀ ਆ, ਮਸਕਰੀਆਂ ਲਾਉਣ ਦੀ ਗੱਲ ਨਹੀਂ ਮਾਮਾ ਇਹ ਹੈ ਨਾ।
ਹਾਂ, ਉਹ ਤਾਂ ਹੈ ਬਿਲਕੁਲ।
ਨਾ, ਮੈਂ ਬਣਾ ਕੇ ਭੇਜੂੰਗੀ, ਦਊਂਗੀ ਜ਼ਰੂਰ।
ਹਾਂ, ਭੇਜ।
ਨਾ ਠੀਕ ਹੈ ਜੀ।
ਚੋ ਮੈਨੂੰ ਆਪ ਆਉਣਾ ਨਾ ਪੈ ਜਾਏ ਟੈਂਪੂ ਵਿੱਚ।
ਚਲੋ ਬਹਾਨੇ ਸੇ ਨਾਨੀ ਆ ਤਾਂ ਜਾਊਗੀ।
ਹਾਂ, ਇੱਧਰ ਆ ਜਾਓ ਮਾਮਾ ਜੀ, ਉੱਥੇ ਨੂੰ ਆ ਜਾਓ।
ਇੱਧਰ
ਉੱਥੇ ਨਹੀਂ ਮਾਮਾ ਹੈ।
ਨਹੀਂ, ਇੱਧਰ।
ਇੱਧਰ ਸਾਹਮਣੇ। ਹੋਰ ਪੁੱਤ ਕਿਆ ਬਣਦਾ, ਦੁੱਧ ਦੱਧ ਪਾਉਂਦਾ?
ਬਸ ਜੀ, ਹਾਂਜੀ, ਚੱਲੀ ਜਾਂਦਾ ਜੀ ਦੁੱਧ ਦਾ ਤਾਂ, ਹਾਂਜੀ ਹਾਂ।
ਚੱਲ ਵਧੀਆ ਪੁੱਤ।
ਹੁਣ ਅੱਜ ਸਗੋਂ ਮਾੜਾ ਜਿਹਾ ਜਾਣਾ ਤਾ ਜੀ ਕਿਤੇ, ਇੱਕ ਤਾਂ ਭੈਣ ਨੂੰ ਭੇਲੀ ਦੇਣੀ ਤੀ ਜੀ ਪਹਿਲਾਂ, ਫੇਰ
ਅੱਛਾ।
ਪਰ ਇਹਨਾਂ ਦੇ ਯਾਰ ਦੋਸਤ ਨੇ ਬੁਲਾਇਆ ਵਾ ਤਾਂ ਮਾੜਾ ਜਿਹਾ ਕੋਈ ਸਮਾਨ ਜਿਹਾ ਉਹ ਕਰਨਾ ਸੀ, ਉਹਨਾਂ ਨੂੰ ਫੜਾਉਣਾ ਤਾਂ।
ਹਾਂ ਜੀ, ਉੱਧਰ ਨੂੰ ਜਾਣਾ ਤਾਂ, ਉਹਦੇ ਕਰਕੇ ਫਿਰ ਅੱਜ ਦੁੱਧ ਥੋੜ੍ਹਾ ਜਿਹਾ ਛੱਡਿਆ ਜੀ, ਹੁਣ ਸ਼ਾਮ ਨੂੰ ਪਾਊਂਗਾ।
ਹਾਂ, ਠੀਕ।
ਹਾਂਜੀ ਹਾਂਜੀ।
ਫਿਰ ਕੁੜੀ ਬਾਹਰ ਵਧਾਤੀ ਚੌਂਕਾ?
ਨਹੀਂ, ਵਧਾਉਣੀ ਆ ਜੀ ਹਜੇ।
ਵਧਾਉਣੀ ਆ ਜੀ ਹਲੇ। ਫਿਰ ਨਾਨੀ ਸਾਰੇ ਬਿਮਾਰ ਆ, ਕਿਵੇਂ ਵਧਾਈਏ?
ਠੀਕ ਹੋ ਲੈਣ ਦੋ, ਬਾਹਰ ਵਧਾ ਕੇ ਫੇਰ ਭੇਡੀ ਤੋਰੇ ਕਰਦੇ ਹੈ।
ਅੱਛਾ ਜੀ।
ਨਹੀਂ ਆ, ਇਹਨਾਂ ਦੇ ਨਹੀਂ ਰਿਵਾਜ ਹੈਗਾ ਐਵੇਂ।
ਹਾਂ ਹਾਂ।
ਇਹ ਪਹਿਲਾਂ ਹੀ ਕਰ ਦਿੰਦੇ ਆ ਇਹ।
ਅੱਛਾ,
ਹਲੇ ਮਾਲਾ ਕਰਨੀ ਹੈ ਨਾ ਭੇਲੀ, ਫਿਰ ਉਹ ਆਏਂ ਕਹਿੰਦੇ ਆ, ਮੰਮੀ ਤਾਂ ਕਹਿੰਦੀ ਵੀ ਮੇਰੇ ਤਾਂ ਭਾਈ ਉਵੇਂ ਹੀ ਕਰਿਓ ਵੀ ਤੁਸੀਂ ਚੌਂਕਾ ਚੜਾ ਕੇ,
ਹਾਂਜੀ ਹਾਂ, ਸਾਡੇ
ਹੂੰ।
ਠੀਕ ਆ, ਬਾਕੀ ਤਾਂ ਕੋਈ ਇਹਨਾਂ ਦੇ ਕੋਈ ਰਿਵਾਜ ਨਹੀਂ ਐਵੇਂ ਦਾ।
ਸਾਡੇ ਤਾਂ ਜੀ ਦੂਜੀਆਂ ਭੈਣਾਂ ਨੂੰ ਵੀ ਦੇ ਦਿੱਤੀ ਤੀ ਇੱਦਾਂ ਹੀ, ਹਾਂਜੀ ਹਾਂ।
ਹਾਂ, ਸਾਡੇ ਤਾਂ ਪੁੱਤ ਐਂ ਰਿਵਾਜ ਹੈ, ਪਹਿਲਾਂ ਮੱਥਾ ਟਿਕਾਉਣਾ ਹੈ ਬਾਹਰ ਵਧਾ ਕੇ, ਫਿਰ ਜਿਹਦੇ ਨਾਨਕਿਆਂ ਦੀ ਭੇਲੀ ਤੋਰ ਦੇਣੀ ਹੈ ਉੱਦਣੇ।
ਅੱਛਾ ਜੀ। ਹਾਂਜੀ। ਅੱਛਾ ਅੱਛਾ ਜੀ, ਹਾਂ ਹਾਂ।
ਨਾਨਕਿਆਂ ਨੂੰ ਤਾਂ ਉਹਨਾਂ ਨੂੰ ਤਾਂ ਪੈਸੇ ਹੀ ਪਾਤੇ, ਠੀਕ ਹੈ, ਇੱਥੇ ਫਿਰ ਕਹਿੰਦੇ ਵੀ ਦੇਣ ਜਾਣੀ ਹੈ ਸਪੈਸ਼ਲ,
ਹਾਂ ਹਾਂ। ਹੂੰ।
ਹੂੰ।
ਵੀ ਨੇੜੇ ਨਾਨਕਿਆਂ ਨੂੰ ਤਾਂ ਚੱਲ ਦੇ ਹੋ ਜਾਂਦੀ ਹੈ, ਵੀ ਯੂਪੀ ਵਾਲਿਆਂ ਨੂੰ ਫਿਰ ਪੈਸੇ ਹੀ ਪਾਤੇ ਸੀਗੇ।
ਉਹਨਾਂ ਨੂੰ ਫਿਰ ਪੈਸਾ ਹੀ ਪਾ ਦਿੱਤੇ ਜੀ
ਅੱਛਾ।
ਕੁਛ ਫਿਰ ਅੱਗੇ ਉਹ ਵੀ ਢਿੱਲੇ ਆ,
ਵੀ ਇੱਥੇ।
ਹਾਂ,
ਉਹ ਵੀ ਹੁਣ ਕਿਆ ਕਰਨ।
ਹੂੰ
ਮੁਸ਼ਕਿਲ ਹੈ ਧੀਏ, ਬਿਮਾਰੀ ਮੂਹਰੇ ਕੋਈ ਚਾਰਾ ਨਹੀਂ ਹੈਗਾ।
ਹੂੰ। ਉਹੀ ਤਾਂ ਹੈ ਜੀ।
ਬਿਮਾਰੀ ਤਾਂ ਗੈਰ ਹੋਈ ਬਹੁਤ ਮਾੜਾ
ਹਾਂਜੀ, ਹਾਂ ਹਾਂ।
ਮਾਮੇ, ਮੈਂ ਕੁਛ ਲੈ ਕੇ ਆਈ ਹਾਂ, ਲਿਆ ਕੇ ਦਿਖਾਣੀ। ਲੈ ਲੈ, ਤੁਸੀਂ ਕੰਮ ਕਰਦਾ ਪੁੱਛੋ ਮਾਮੇ ਨੂੰ ਕਿਵੇਂ ਚੱਲਦਾ।
ਤੈਂ ਕੱਲ੍ਹ ਨੂੰ ਲਿਆਉਣਾ
ਹੋਰ ਮਾਮਾ ਜੀ, ਠੀਕ ਆ ਜੀ ਕੰਮ ਕਾਰ?
ਵਧੀਆ ਜੀ ਵਧੀਆ, ਕਿਰਪਾ ਹੈ।
ਮਾਮੇ ਦੇ ਅਕਾਊਂਟ 'ਚ ਹਰ ਮਹੀਨੇ 10 ਲੱਖ ਰੁਪਏ ਮਿਲਦਾ।
ਚਲੋ ਵਧੀਆ। ਨਹੀਂ ਚਲੋ, ਜੋ ਵੀ ਹੈ ਮਾਲਕ ਦੀ ਕਿਰਪਾ ਨਾਲ।
ਹਾਂ, ਇਹ ਜੀ ਮਿਹਨਤ ਹੈ।
ਚੱਲ ਪੁੱਤ, ਟੇਮ ਕੱਟਣਾ ਏ, ਐਵੇਂ ਕੱਟਣਾ ਇੱਥੇ ਤੇ ਮਾਇਆ ਜੋੜ ਕੇ ਸਾਡੇ ਪਿਛਲੇ ਗਏ ਨਹੀਂ, ਅਸੀਂ ਜੋੜ ਨਹੀਂ ਕੇ ਆਏ ਸਾਡੇ ਤਾਂ ਹੁਣ।
ਹਾਂ, ਮਿਹਨਤ ਕਰਦੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹੀ ਗੱਲ ਆ ਜੀ। ਬਿਲਕੁਲ, ਹਾਂਜੀ ਹਾਂ। ਹਾਂਜੀ ਹਾਂ ਹਾਂ। ਮਾਇਆ ਜੋੜ ਕੇ ਵੀ ਨਾਨੀ ਜੀ ਕਿਆ ਕਰਨੀ, ਇਹ ਕਾ ਨਾਲ ਜਾਣੀ ਕਿਸੇ ਦੇ।
ਨਾ।
ਇਹ ਤਾਂ ਹੈ।
ਹਾਂਜੀ, ਇਹ ਤਾਂ
ਜਿਹਨੇ ਮਾਂ ਬਾਪ ਸਾਂਭ ਲਏ, ਉਹਨੇ ਸਭ ਕੁਝ ਸਾਂਭ ਲੈਣਾ।
ਹਾਂ, ਮਾਇਆ ਜੋੜ ਕੇ ਵੀ ਬੰਦਾ ਕਿਆ ਕਰੂੰਗਾ, ਨਾਲ ਨਹੀਂ ਜਾਂਦੀ ਜੀ।
ਲੈ ਮਾਮੇ, ਕਰ ਚੈੱਕ, ਕਰ ਤਾਂ ਸਹੀ ਮਾਮੇ। ਨਹੀਂ, ਸਪੈਸ਼ਲ ਕਹਿੰਦੇ ਆਪਾਂ ਸਮੋਸੇ ਵੀ ਨਹੀਂ, ਚਾਹ ਨਹੀਂ ਪੀਣੀ ਅਸੀਂ ਕਿਉਂਕਿ ਲੇਟ ਹੁੰਨੇ ਆ, ਮੈਸਾਂ ਚੋਣੀਆਂ ਜਾ ਕੇ ਫਟਾਫਟ।
ਉਹ ਚੱਲ ਚਾਹ ਤਾਂ ਬਣਾਉਣੀ ਓ ਐ। ਹੈਂ, ਚਾਹ ਪੀ ਲੈਣੀ
ਇੱਥੇ 5 ਮਿੰਟ ਖੜ ਕੇ ਉੱਧਰ ਵੀ ਮਾਮੀ ਨੂੰ ਮਿਲ ਕੇ ਲੰਘ ਜਾਣਾ। ਆ ਦੇਖੋ ਇੱਧਰ।
ਖਾਣਾ ਪੀਣ ਦਾ ਕਿਆ ਹੈ?
ਅੱਛਾ, ਮਿਰਚਾਂ ਹੀ ਮਿਰਚਾਂ।
ਉਹ ਮਿਰਚਾਂ ਦੇਖ ਤੂੰ, ਮਿਰਚਾਂ ਹੀ ਖਲਾਉਣੀਆਂ ਨਿਰੀਆਂ ਹੀ ਹਰੀਆਂ ਹੈ।
ਇੱਕ ਨਾਨੀ ਦਾ, ਇੱਕ ਤੁਹਾਡਾ। ਨਾਨੀ, ਇਹ ਵਧੀਆ ਚੀਜ਼, ਇਹ ਟਰਾਈ ਕਰਕੇ ਦੇਖ ਲੈ, ਥੋੜਾ ਜਿਹਾ ਖਾ ਲਾ, ਮਾਣ ਆਦਾ ਰੱਖ ਲੈ, ਬਾਕੀ ਮੈਂ ਖਾ ਲੂੰ।
ਚੱਲ।
ਮੈਂ ਨਾਨੀ ਵੀ ਕਹਿੰਦਾ ਨਾਨੀ ਘੱਟ ਵੱਧ ਖਾਂਦੀ ਹੈ।
ਹਾਂ
ਪੁੱਤ, ਮੈਂ ਖਾਂਦੀ ਨਹੀਂ, ਜਮਾ ਹੀ ਨਹੀਂ ਚੀਜ਼ਾਂ ਇਹ ਖਾਂਦੀ। ਲਿਆ ਧੀਏ, ਜਿਉਂਦੀ ਰਹੋ। ਲਿਆ, ਮੈਂ ਤੇਰਾ ਅੱਧਾ ਰੱਖਾਂ।
ਜਿਉਂਦੀ ਰਹਿ। ਚੱਕ।
ਹਾਂਜੀ ਹਾਂ, ਬਸ ਕੋਈ ਨਹੀਂ, ਕੋਈ ਨਹੀਂ, ਛਕੋ ਜੀ, ਕੋਈ ਨਹੀਂ, ਅਸੀਂ
ਲੈ ਪੁੱਤ, ਤੂੰ ਵੀ ਚੱਕ।
ਹਾਂ ਨਾਨੀ, ਹੈਗੇ ਆ ਯਾਰ, ਹੈਗੇ ਆ ਇਹਦੇ ਚ,
ਛਕਦੇ ਹਾਂ। ਹੈਗੇ ਹੈਗੇ, ਕੋਈ ਨਹੀਂ, ਛਕੋ ਜੀ ਤੁਸੀਂ।
ਬਸ ਮੈਂ ਤਾਂ ਇੰਨਾ ਕੁ ਤੇਰਾ ਮਾਣ ਰੱਖ ਲੈਣਾ ਧੀਏ ਮੈਂ, ਕੋਈ ਗੱਲ ਨਹੀਂ।
ਤੁਸੀਂ ਖਾਓ। ਹਾਂ ਚੱਲ।
ਇਹ ਲੈ ਬਸ ਲੈ ਖਾ ਲੈ।
ਮਾਮੇ ਕਹਿ ਭਲਾ। ਮੁੰਬਈ ਤੇ ਜਾ ਕੇ ਆਏ ਆ ਅਸੀਂ ਹੁਣੇ ਹੁਣੇ, ਉੱਥੇ ਤੇ ਲੈ ਕੇ ਆਏ ਆ ਇਹ।
ਬੰਬਈ।
ਠੀਕ ਹੈ।
ਬੜਾ ਪਾਓ ਕਹਿੰਦੇ ਜਿਹਨੂੰ ਉਹ ਹੈ।
ਹੂੰ।
ਮਿਰਚ ਤਾਂ ਖਾ ਮਾਮੇ ਨਾਲ, ਇਹਦੇ ਚ ਕਿਹੜਾ ਕੁਛ ਹੈਗਾ ਹੈ?
ਵਿੱਚ ਹੁੰਦੀ ਤਲੀ ਹੋਈ।
ਉਹ ਯਾਰ ਆਇਓ ਦੰਦੀ ਮਾਰ।
ਐਂ ਉਹ ਰੱਖ ਲਈ।
ਯਾਰ ਮਾਮੇ, ਤੂੰ ਕਿਆ ਗੱਲਾਂ ਕਰਦਾ, ਲੈ ਮੈਨੂੰ ਦੇਖੀ ਖਾਂਦੀ ਨੂੰ।
ਮਿਰਚਾਂ ਬਹੁਤ ਖਾਂਦੀ ਜੀ ਇਹ।
ਖਾਂਦੀ ਹੈ ਪੁੱਤ, ਮੈਂ ਸ਼ੁਰੂ ਤੋਂ ਖਾਂਦੀ।
ਆਹੋ, ਹੁੰਦੀਆਂ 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 ਤੇਜ਼।
ਹੂੰ।
ਇਹਦਾ ਚ ਉਹ ਕੱਢਿਆ ਵਾ ਹੁੰਦਾ ਜੀ, ਦਾਣੇ ਜੀ ਇਹਦੇ ਹੈ ਨਹੀਂ ਵਿੱਚ, ਤਲੀਆਂ ਵੀ ਹੁੰਦੀਆਂ ਇਹ।
ਹੂੰ। ਹੋਰ ਪੁੱਤ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਅਸੀਂ ਤਾਂ ਪੁੱਤ ਮੈਂ ਇਸ ਦੇ ਦਿੱਤੀ, ਰੱਖ ਨਹੀਂ ਹੁੰਦੀ ਮੇਰੇ ਤੋਂ।
ਬੇਤੀ ਜੀ। ਹੁਣ ਹਾਂਜੀ ਹਾਂ, ਸਰੀਰ ਕਰਕੇ ਨਾ ਜੀ ਫਿਰ ਔਖਾ ਵਾ।
ਮੈਂ ਬਿਮਾਰ ਰਹਿੰਦੀ ਹਾਂ।
ਅੱਜ ਦਿਨ ਅੱਜ ਦਿਨ ਦੇਖ ਲਓ, ਟਾਈਮ ਦੇਖ ਲਓ, ਕਿੱਦਣ ਗੱਲ ਕਰੀ ਨਾਨੀ ਨੇ।
ਹੂੰ। ਹੂੰ। ਹੂੰ।
ਮਹੀਨਾ ਨੂੰ ਟੱਪਣਾ, ਮੈਂ ਖੜੀ ਹੋ ਗਈ ਇੱਥੇ ਆ ਕੇ।
ਹੂੰ।
ਹੁਣ ਨਹੀਂ ਪੁੱਤ ਲਿਆਉਂਦੀ।
ਹਾਂਜੀ
ਦੇਖ ਲਿਓ।
ਨਾ ਨਾ, ਪਹਿਲਾਂ ਲਿਆਉਂਦੀ ਤੀ ਮੈਂ ਇਸ। ਮੈਂ ਤਾਂ ਸੰਝਾ ਨੂੰ ਸਵੇਰ ਨੂੰ ਨਿਕਲ ਜਾਣਾ ਪੁੱਤ, ਮੈਂ ਬੰਦੇ ਵਾਲੇ ਕੰਮ ਕਰੀ।
ਹਾਂਜੀ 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 ਹਾਂਜੀ।
ਸਵੇਰੇ ਨਿਕਲ ਜਾਣਾ, ਸੰਝਾ ਨੂੰ ਮੈਂ ਫੜ ਦੇਣੀ ਜਾ ਕੇ।
ਹੂੰ। ਇਹ ਫਿਰ ਨਾ ਨਹੀਂ, ਹੁਣ ਇੱਕ ਕੱਟੀ ਹੋ ਰਹਿ ਗਈ ਹੈ ਜੀ।
ਆਹੀ ਹੈ ਬਸ ਰੱਖੀ ਵੀ ਆਪਣੀ ਰੌਣਕ ਨੂੰ, ਹੋਰ ਕੁਛ ਨਹੀਂ।
ਹੂੰ।
ਦੁੱਧ ਲਾਇਆ ਹੋਇਆ।
ਅੱਛਾ, ਦੁੱਧ ਮੁੱਲ ਲਾ ਲਿਆ ਜੀ।
ਹਾਂ।
ਰੱਖ ਨਹੀਂ ਹੁੰਦੀ ਹੁਣ ਕਿਆ ਕਰਾਂ।
ਹੁਣ ਹਾਂਜੀ ਹਾਂ, ਉਹ ਫਿਰ ਕੱਖ ਕੰਡੇ ਦਾ ਵੀ ਔਖਾ ਹੈ ਜੀ।
ਮੈਂ ਇੱਦਾਂ ਦਾ ਪੁੱਤ, ਮੈਨੂੰ ਕੱਲ ਵੀ ਸੁਨੇਹਾ ਆਇਆ ਟੱਪੜੀ ਵਾਲਿਆਂ ਤੇ।
ਅੱਛਾ ਅੱਛਾ ਜੀ।
ਕਹਿੰਦੇ ਜੇ ਮੈਂਸ ਖਰਾਬ ਹੋ ਗਈ ਵੀ ਸਾਤੇ ਹੋਰ ਲੈ ਜਾ।
ਹਾਂਜੀ।
ਲੈਣੀ ਨਹੀਂ ਅੱਛਾ ਇੱਥੇ ਮੈਂ ਹੱਥ ਬੰਨ੍ਹਦੀ ਆ, ਮੈਂ ਲੈਣੀ।
ਨਾਨੀ।
ਹਾਂਜੀ ਹਾਂ ਹਾਂ।
ਥੋੜੇ ਜਿਹੇ ਤਾਂ ਡਬਲ ਰੋਟੀ ਹੋਆ, ਮੈਨੂੰ ਪਤਾ।
ਮੈਂ ਕਿਹਾ ਮੈਂ ਲੈਣੀ ਨਹੀਂ।
ਹਾਂਜੀ ਹਾਂ ਹਾਂ ਹਾਂ।
ਕਹਿੰਦੇ ਬੱਕਰੀ ਲੈ ਕੇ ਦੇ ਦਿੰਦੇ ਆ। ਮੈਂ ਕਿਹਾ ਨਾ। ਕਹਿੰਦੇ ਗਾਂ ਲੈ ਕੇ ਦੇ ਦਿੰਦੇ। ਮੈਂ ਕਿਹਾ ਨਾ। ਮੈਂ ਰੱਖਣੀ ਨਹੀਂ, ਸਰੀਰ ਨਹੀਂ ਪੁੱਤ।
ਸਰੀਰ ਨਹੀਂ ਜੀ ਕੰਮ ਕਰਦਾ।
ਪਹੁੰਚ ਗਏ ਜੀ ਮਾਮੀ ਕੋਲ ਵੀ ਹੁਣ। ਇੱਧਰ ਇਹਨੂੰ ਦੇਖ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਦੇਖ ਲੈ, ਤੇਰਾ ਵੀਰ ਦੇਖਦਾ ਤੈਨੂੰ, ਭੈਣ ਆਈ ਆ ਮੇਰੀ।
ਹਾਂ, ਜੀਜੂ ਆਇਆ ਕਿਸੇ ਦਾ।
ਇਹ ਵੀ ਕਹਿ ਕੇ ਉਹ ਮੈਨੂੰ ਕਹਿੰਦਾ ਤੇਰਾ ਜੀਜਾ ਆਉਣਾ, ਕਹਿੰਦਾ ਜੀਜਾ ਨਹੀਂ ਜੀਜਾ ਜੀ ਹੁੰਦਾ ਮੰਮੀ।
ਕੌਣ?
ਮਨਿੰਦਰ ਕਹਿੰਦਾ ਜੀ।
ਜੀਜਾ ਜੀ ਆਉਣਾ।
ਔਰੇ ਆ।
ਉਹ ਆ ਜਾ ਯਾਰ।
ਹੁਣ ਮੈਂ ਜੀਜਾ ਹੀ ਕਹਿ ਦਵਾਂ, ਕਹਿੰਦਾ ਜੀਜਾ ਜੀ ਹੁੰਦਾ ਮੰਮੀ।
ਸਤਿ ਸ਼੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹ ਦੰਦ
ਉਹ ਵਾਹ ਵੀ ਵਾਹ ਜੀ ਦੰਦ ਟੁੱਟ ਗਏ।
ਦੰਦ ਟੁੱਟ ਗਏ।
ਲੱਗਦਾ ਦੰਦ ਦੇ ਬਿਨਾਂ।
ਹਾਂਜੀ ਮਾਮਾ ਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਪਹੁੰਚੇ ਆ ਜੀ ਸਾਡਾ ਪ੍ਰਾਹੁਣਾ ਤੇ ਸਾਡੀ ਕੁੜੀ, ਇਹਨਾਂ ਨੂੰ ਜੀ ਆਇਆਂ ਨੂੰ। ਤੇ ਹੋਰ ਸੁਣਾਓ?
ਆਜੋ ਬਹਿ ਜਾਓ।
ਠੀਕ ਠਾਕ ਆ ਮਾਮਾ ਜੀ।
ਨਾਨੀ ਨੂੰ ਵੀ ਮਿਲੋ ਇੱਧਰ ਜੀ।
ਨਾਨੀ ਨੂੰ ਮਿਲ ਲਿਆ ਮੈਂ ਉੱਧਰ, ਉੱਧਰ ਮਿਲ ਲਿਆ ਜੀ।
ਬਹਿ ਜਾ ਨਾਨੀ,
ਤੂੰ ਪਿੱਛੇ ਰਹਿ ਜਾਂਦੀ ਆ ਹੁਣ, ਪਿੱਛੇ ਰਹਿ ਜਾਂਦੀ ਆ।
ਹਾਂਜੀ ਹਾਂਜੀ, ਧੰਨਵਾਦ ਨਾਨੀ ਜੀ।
ਬਹਿ ਜਾ, ਬਹਿ ਜਾ।
ਦੁੱਧ ਥੋੜਾ ਥੋੜਾ ਕਰਕੇ।
ਆ, ਨਹੀਂ ਨਹੀਂ ਨਹੀਂ।
ਮਾਮੀ ਜੀ, ਟਾਈਮ ਲੱਗ ਜਾਣਾ ਜੀ।
ਜਮਾ ਨਹੀਂ ਮਾਮੀ, ਨਹੀਂ ਜਮਾ ਨਹੀਂ, ਤੂੰ ਰਹਿਣ ਦੇ, ਤੈਨੂੰ ਕਹਿ ਨਹੀਂ, ਤੂੰ ਬਹਿ ਜਾ ਬਸ, ਐਂ ਖਾ ਹੋ ਜਾਣੀ ਚੀਜ਼। ਤੂੰ ਦੇਖ
ਕੋਈ ਖਾਣਾ ਨਹੀਂ ਪੀਣਾ।
ਖਾਣਾ ਦਾਣਾ ਵੀ ਆਪਣਾ ਲੈ ਕੇ ਆਏ ਹੈ ਵੀ ਕਿਤੇ ਮਾਮੇ ਨੂੰ ਕਿਤੇ ਖਿੱਚ ਲੈਣਾ।
ਉਹ ਨਹੀਂ।
ਹਾਂ।
ਵੀ ਕਿਆ ਲੈ ਕੇ ਆਈ?
ਪ੍ਰਾਹੁਣੇ ਨੂੰ ਨਾ ਤੰਗ।
ਬਸ ਠੀਕ ਆ ਮਾਮਾ ਜੀ, ਐਨ ਵਧੀਆ।
ਠੀਕ ਹੈ ਸਾਰੇ?
ਹਾਂਜੀ ਹਾਂਜੀ ਹਾਂਜੀ।
ਕਿਵੇਂ ਹੁਣ ਬੜਾ ਕਹਿੰਦੇ?
ਠੀਕ ਆ ਜੀ, ਹਾਂਜੀ, ਹੁਣ ਤਾਂ ਠੀਕ ਆ ਜੀ ਕੁਛ। ਕੱਲ ਹੋਈ ਜੀ ਛੁੱਟੀ। ਚੱਕਰ ਇਦਾਂ ਜੀ ਵੀ ਉਹ ਥੋੜੀ ਡੇਂਗੂ ਦੀ ਸ਼ਿਕਾਇਤ ਆ ਗਈ ਤੀ ਜੀ। ਹਾਂਜੀ ਹਾਂ, ਇੱਕ ਹਾਂਜੀ ਹਾਂ ਹਾਂ।
ਵੀ ਉੱਥੇ ਕੰਮ ਕਰਦਾ। ਮੱਛਰ ਮੁੱਛਰ ਆ।
ਸੈੱਲ ਘਟ ਗਏ ਤੇ ਹਾਂਜੀ ਹਾਂ ਹਾਂ। ਤੇ ਹੁਣ ਤਾਂ ਮਤਲਬ ਠੀਕ ਆ ਜੀ ਐਨ। ਪਹਿਲਾਂ ਸਿਰ ਸੁਰ ਬਹੁਤ ਦੁਖਦਾ ਤਾ ਜੀ ਨਾਲ ਫਿਰ।
ਡੇਂਗੂ ਕਰਕੇ ਕਿ ਸੈੱਲਾਂ ਕਰਕੇ?
ਪਤਾ ਨਹੀਂ ਜੀ, ਹੁਣ ਦੋਹੇ ਕਾਰਨ ਹੋ ਗਏ ਜੀ, ਹਜੇ ਸ਼ੁਰੂਆਤ ਹੀ ਹੋਈ ਤੀ ਇੰਨਾ ਸ਼ੁਕਰ। ਹਾਂਜੀ ਹਾਂ ਹਾਂ, ਸ਼ੁਰੂਆਤ ਹੋਈ ਤੀ ਇੰਨਾ ਜਦੇ ਸਾਂਭ ਹੋ ਗਿਆ ਕੰਮ, ਨਹੀਂ ਤਾਂ ਕੰਮ ਫਿਰ ਹਿੱਲ ਜਾਣਾ ਤਾਂ ਜ਼ਿਆਦਾ ਜੀ।
ਡੇਂਗੂ ਦਾ ਕੰਮ ਖਰਾਬ। ਸਹੀ ਗੱਲ।
ਹਾਂਜੀ ਕੰਮ, ਹਾਂ ਜੀ ਹਾਂ।
ਕੰਮ ਵੀ ਰੁੱਲ ਜਾਣਾ ਤਾਂ ਬੰਦੇ ਨੇ ਪੈ ਵੀ ਜਾਣਾ।
ਕੰਮ ਤਾਂ ਮਾਮਾ ਜੀ ਤੁਹਾਨੂੰ ਸਹੀ ਗੱਲ ਦੱਸਾਂ, ਹੁਣ ਵੀ ਬਹੁਤ, ਤੁਸੀਂ ਹਿਸਾਬ ਲਾ ਲਓ ਵੀ ਡੰਗਰਾਂ ਥੱਲੇ ਦੁੱਧ ਅੱਧਾ ਰਹਿ ਗਿਆ।
ਰਹਿਣਾ ਹੀ ਆ।
ਹਾਂ ਜੀ ਹਾਂ। ਉਦਣ ਦਾ ਹਾਂ ਜੀ, ਉਦਣ ਦਾ ਹਰਾ ਨਹੀਂ ਪਿਆ ਜੀ ਡੰਗਰਾਂ ਨੂੰ ਖੁੱਲ ਕੇ।
ਕਿੱਥੇ ਇੱਕ ਬੰਦੇ ਨੇ ਪੱਕਾ ਥੱਲੇ ਰਹਿਣਾ। ਉਹੀ ਹੈ ਨਾ ਗੱਲ।
ਹਾਂ ਜੀ ਹਾਂ ਹਾਂ।
ਇੱਕ ਬੰਦੇ ਨੇ ਥੱਲੇ ਹੀ ਰਹਿਣਾ।
ਹਾਂ ਜੀ ਹਾਂ ਹਾਂ ਹਾਂ।
ਬੰਦੇ ਨੇ ਹੁਣ ਬਾਹਰ ਅੰਦਰ ਕੰਮ ਕਰਨੇ ਆ।
ਉਹੀ ਗੱਲ ਆ ਨਾ ਜੀ।
ਪੈ ਜਾਂਦਾ।
ਹਾਂ ਜੀ ਹਾਂ ਹਾਂ।
ਜਾਂ ਉਹ ਬਾਹਰ ਅੰਦਰ ਕੰਮ ਕਰੂਗਾ ਜਾਂ ਉਹ ਘਰੇ।
ਜਾਂ ਘਰੇ ਕਰੂਗਾ ਜੀ। ਹਾਂ, ਹੁਣ ਮੈਂ ਬਿਲਕੁਲ ਬਿਲਕੁਲ, ਹਾਂਜੀ ਹਾਂ।
ਇੱਕ ਦੋ ਡੰਗਰਾਂ ਦਾ ਕੰਮ ਆ।
ਚਲ ਇੰਨਾ ਵੀ ਸ਼ੁਕਰ ਆ, ਡੰਗਰਾਂ ਦਾ ਕੰਮ ਤਾਂ ਹੁੰਦਾ ਰਹੂਗਾ ਮਹਿੰਦਰ ਜੀ।
ਹਾਂਜੀ ਹਾਂ, ਉੱਦਾਂ ਚਲੋ ਠੀਕ ਹੋ ਗਏ। ਹਾਂਜੀ ਹਾਂ, ਬਚਾਓ ਹੋ।
ਕਿਉਂਕਿ ਬਿਮਾਰੀ ਨਾਲ ਬਹੁਤ ਔਖਾ ਹੁੰਦਾ।
ਬਿਲਕੁਲ ਬਿਲਕੁਲ ਜੀ।
ਕੰਮ ਵਾਲਾ ਉਹਨੂੰ ਜ਼ਿਆਦਾ ਔਖਾ।
ਔਖਾ ਹੋ ਜਾਂਦਾ। ਹਾਂਜੀ ਹਾਂਜੀ ਹਾਂਜੀ।
ਇੱਕ ਪੈ ਵੀ ਗਿਆ ਸਾਰਾ ਟੱਬਰ ਹੀ।
ਸਾਰੇ ਹੀ ਪੈ ਗਏ ਜੀ।
ਇੱਕ ਦੂਜੇ ਦੀ ਸੀਡ ਨਾਲ ਸਾਰੇ ਹੋ
ਬਿਲਕੁਲ ਬਿਲਕੁਲ, ਹਾਂਜੀ। ਹਾਂ।
ਇੱਕ ਨਾ ਸਾਡੀ ਹੁਣ ਮੌਸਮ ਜਾਂ ਚੱਲਦਾ, ਇਹ ਸੀਡ ਨਾਲੇ ਚੱਲਦਾ।
ਹਾਂਜੀ, ਸੀਡ ਜੀ ਹੋਆ, ਹਾਂਜੀ ਹਾਂ।
ਅੱਜ ਮੈਂ ਹੁਣ ਮੈਨੂੰ ਹੋ ਗਿਆ, ਪਹਿਲਾਂ ਮਾਤਾ ਨੂੰ ਤਾਂ ਉੱਥੇ ਹਸਪੀਟਲ ਦੇ ਵਿੱਚ ਮੈਂ ਉਹਦੇ ਕੋਲ ਰਿਹਾ, ਉਹ ਮੈਨੂੰ ਹੋ ਗਿਆ, ਮੈਨੂੰ ਤੋਂ ਬਾਅਦ ਮਨਿੰਦਰ ਨੂੰ ਹੋ ਗਿਆ।
ਹਾਂਜੀ ਹਾਂ। ਹਾਂਜੀ, ਹਾਂ। ਹਾਂਜੀ ਹਾਂ।
ਐਕਣੀ ਹੁੰਦਾ ਹੁੰਦਾ ਸਾਡੇ ਨੂੰ ਸਾਰਿਆਂ ਨੂੰ ਹੋ ਗਿਆ।
ਸਾਰਿਆਂ ਨੂੰ ਹੋ ਲਿਆ, ਹਾਂਜੀ ਹਾਂ।
ਇਹ ਸੀਡ ਹੀ ਚੱਲਦੀ ਹੈ।
ਸੀਡ ਜੀ ਉਹ ਚੱਲਦੀ, ਸਹੀ ਗੱਲ।
ਇਹ ਤਾਂ ਹੁਣ ਮਤਲਬ ਜਿਹੜੇ ਬੰਦੇ ਨੂੰ ਬਿਮਾਰ ਉਹਦੇ ਕੋਲ ਤੇ ਮਾੜਾ ਮੋਟਾ ਆਸਾ ਪਾਸਾ ਰਹੂਗਾ।
ਹਾਂਜੀ ਹਾਂ।
ਛੋਟੇ ਨੂੰ ਬਚਾ ਕੇ।
ਅਸੀਂ ਜਾਂਦੇ ਨਹੀਂ ਜੀ ਛੋਟੇ ਜਿਹੇ ਕੋਲ। ਮੈਂ ਤਾਂ ਹੁਣ ਇਹਨੂੰ ਵੀ ਨਹੀਂ ਹੱਥ ਲਾਇਆ ਜੀ, ਮੈਂ ਤਾਂ ਹੀ ਮੈਂ ਜੈਸਮੀਨ ਜਾਂਦੀ ਆ ਜਾਂ ਘਰ ਦੇ ਜਾਂਦੇ ਆ ਜੀ ਬਸ।
ਉਹਨਾਂ ਕੋਲ ਨਹੀਂ ਪਾ ਕੇ ਜਾਂਦੇ।
ਹਾਂਜੀ ਹਾਂ।
ਹਾਂ, ਜਸਮੀਨ ਇਹ ਵੀ ਬੁੱਗੇ ਉਹਨੂੰ ਉਹਨੇ ਕਿਆ ਕਹਿੰਦੇ ਉਹਨੂੰ, ਉਹਦੇ ਪੀਲੀਏ ਪੀਲੀਏ ਕਰਕੇ।
ਸ਼ਿਕਾਇਤ ਤੇ, ਪਰ ਉਹ ਠੀਕ ਹੋ ਗਿਆ ਉਹ, ਪਰ ਪਾਉਂਦੇ ਨਹੀਂ ਹੈਗੇ ਉਹਦੇ ਕੋਲ।
ਹਾਂ, ਚਾਹੀਦੇ ਨਹੀਂ।
ਬਸ ਜ਼ਰੂਰੀ ਡਰੇ ਆ ਮੰਨ ਲਓ ਇੱਕ ਵਾਰ।
ਚਾਹੀਦੇ ਮਤਲਬ ਪਰਹੇਜ਼ ਰੱਖਿਓ।
ਬਿਲਕੁਲ ਬਿਲਕੁਲ।
ਅੱਛਾ ਅੱਛਾ ਜੀ, ਸੌਰੀ।
ਡਰ ਨਹੀਂ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਦਾ ਨਹੀਂ ਪਤਾ ਹੁੰਦਾ
ਬਸ।
ਡਰ ਨਹੀਂ ਆਪਾਂ ਕਹਿ ਸਕਦੇ ਜਸਵੀਨ, ਆਪਾਂ ਕਹਿ ਸਕਦੇ ਹਾਂ ਜਿਵੇਂ ਸਿਆਣਾ ਕਹਿੰਦਾ।
ਹਾਂਜੀ ਹਾਂ।
ਸਿਆਣੇ ਦੀਆਂ ਗੱਲਾਂ ਨਾ ਆਪਾਂ ਨੂੰ ਬਾਅਦ ਚ ਪਤਾ ਲੱਗਦੀਆਂ।
ਬਿਲਕੁਲ ਹਾਂਜੀ।
ਕਿਉਂਕਿ ਉਹਨਾਂ ਨੇ ਇਹ ਚੀਜ਼ਾਂ ਨੂੰ ਲੰਘਾਇਆ ਹੁੰਦਾ।
ਲੰਘਾਇਆ ਵਾ, ਹੰਡਾਇਆ ਵਾ ਹੁੰਦਾ ਜੀ, ਹਾਂਜੀ।
ਵਾਲਾ ਸ਼ੁਭਰੀਤ ਦਾ ਹੈ। ਆ ਵੀ ਮੈਨੂੰ ਸ਼ੁਭਰੀਤ ਦਾ ਹੀ ਲੱਗਦਾ, ਆ ਵੀ ਸ਼ੁਭਰੀਤ ਦਾ ਹੈ।
ਨਹੀਂ ਚਲੋ ਇਹ ਨਿਆਣਿਆਂ ਦਾ ਦੇਖ ਮੇਰੀ ਗੱਲ ਸੁਣ, ਕੱਲ ਭਤੀਜੀ ਨੇ ਜੀ ਸਾਡੀ ਨੇ ਕੋਟੀ ਪਾਈ।
ਵਰਤਣ ਨੂੰ ਮਿਲ ਗਿਆ। ਹਾਂ।
ਉਹ ਕੋਟੀ ਜੀ ਸਾਡੇ ਬੜੇ ਭਾਣਜੇ ਦੀ ਆ, ਉਹ ਕੈਨੇਡਾ 'ਚ ਬੈਠਾ ਜੀ।
ਲੈ
ਦੇਖ ਲਓ ਤੁਸੀਂ ਕਿੰਨੇ ਸਾਲ ਪੁਰਾਣੀ ਆ, ਕਿੰਨੇ ਨਿਆਣਿਆਂ ਨੇ ਹੰਢਾ ਲਈ ਜੀ ਉਹ।
ਕਿੰਨੇ ਸਾਲ।
ਹੈ ਜੀ।
ਨਾ ਕੱਪੜਾ ਫਟਦਾ ਨਾ।
ਹਾਂਜੀ ਹਾਂ।
ਅੱਜ ਕੱਲ ਦੀ ਚੀਜ਼ਾਂ ਹੀ।
ਉਹ ਹਾਂਜੀ ਹਾਂ, ਉਹ ਕੋਟੀ ਦੇਖ ਲਓ ਤੁਸੀਂ, ਬੜਾ ਭਾਣਜਾ ਸਾਡਾ ਜੀ, ਮੇਰੇ ਖਿਆਲ ਨਾਲ 20 ਕੁ ਸਾਲ ਦਾ ਹੋ ਗਿਆ, ਕੈਨੇਡਾ ਜੀ ਉਹ। ਉਹਦੀ ਪਹਿਲੀ ਕੋਟੀ ਤੀ ਉਹ, ਫਿਰ ਉਹਤੇ ਬਾਅਦ ਹਾਂਜੀ ਹਾਂ।
20 ਸਾਲ ਤਾਂ ਉਹ ਹੋ ਗਏ। 20 ਸਾਲ ਹੋ ਗਏ।
20 ਸਾਲ ਹੋ ਗਏ ਦੇਖ ਲਓ ਜੀ।
ਮੈਂ ਕਹਿੰਦੀ ਰੱਜੀ ਦੇ ਕੱਪੜੇ ਰੱਜੀ ਜਵਾਕਾਂ ਦੇ।
ਉਹ
ਇੱਕ ਰੱਜੀ ਨੂੰ ਸੂਟ ਲੈ ਕੇ ਦਿੰਦੇ ਸੀ ਬੜੀ ਕੁੜੀ ਨੂੰ।
ਹਾਂਜੀ।
ਇਹਦਾ ਪਾਈ ਜਾਂਦੀ।
ਹਾਂਜੀ ਹਾਂ।
ਜਵਾਕਾਂ ਦੇ ਪਾਏ ਨੇ ਕੱਪੜੇ ਨੇ।
ਉਹਦਾ ਦੇਖ ਲਓ ਤੁਸੀਂ, ਉਹਦੇ ਵਾਲੀ ਕੋਟੀ ਫਿਰ ਉਹਦੇ ਛੋਟੇ ਭਾਈ ਨੇ ਪਾਈ।
ਪਤਾ ਕਿਆ ਗੱਲ ਆ ਜੀ, ਕਹਿੰਦਾ ਕੱਪੜਾ ਲੀੜਾ ਹੁੰਦਾ ਵਰਤਣ ਨੂੰ।
ਹਾਂਜੀ ਹਾਂ, ਬਿਲਕੁਲ।
ਅੱਜ ਮੇਰੇ ਕੰਮ, ਕੱਲ ਤੁਹਾਡੇ ਕੰਮ ਆ ਕਿਸੇ ਹੋਰ ਦੇ ਕੰਮ।
ਹਾਂਜੀ ਹਾਂ। ਨਾਲੇ ਨਿਆਣਿਆਂ ਦੇ ਕੱਪੜੇ ਦਾ ਮਾਮਾ ਜੀ ਹੁਣ ਆਏ ਆ ਫਿਰ ਬੰਦੇ ਨੇ ਰੱਖ ਕੇ ਕਿਆ ਕਰਨੇ, ਅਗਲਾ ਕਹਿੰਦਾ ਕਿ ਉਹ ਦੂਏ ਨਿਆਣੇ ਦੇ ਵਰਤੋਂ।
ਹੰਢਾਉਣ ਦੇ ਕੰਮ ਆ ਜਾਵੇ।
ਹਾਂਜੀ ਹਾਂ।
ਮੰਮੀ ਨੇ ਵੀ ਮੇਰੀ ਕੋਟੀ ਸਾਂਭ ਕੇ ਰੱਖੀ ਹੋਈ ਲਾਲ ਰੰਗ ਦੀ, ਪਰ ਪੇਟੀ ਚ ਪਈ ਆ।
ਲੈ। ਹਾਂਜੀ ਹਾਂ।
ਛੋਟੇ ਛੋਟੇ ਬਣਾਇਆ ਮੇਰੀ ਇਹ ਤਾਂ ਦੇਤੀ ਆ, ਕਹਿੰਦੀ ਕਿਸੇ ਦੇਤੀ, ਮੈਂ ਸਾਂਭ
ਮਨਿੰਦਰ ਦੇ ਕੱਪੜੇ ਸਾਂਭ ਕੇ ਰੱਖੇ ਹੋਏ ਆ।
ਹਾਂਜੀ ਹਾਂ ਹਾਂ, ਨਾ ਨਾ ਠੀਕ ਹੈ,
ਆਪਣੇ ਕਈ ਪਾਸੇ, ਆਪਣੇ ਸ਼ਾਇਦ ਇੱਧਰ ਵੀ ਹੋਊਗਾ, ਰਿਵਾਜ ਨਹੀਂ ਹੁੰਦਾ ਹੈਗਾ ਪੁਰਾਣੇ ਕੱਪੜੇ ਪਾਉਣੇ ਪਹਿਲਾਂ ਮੁੰਡਿਆਣੇ ਨੂੰ, ਫਿਰ ਕਰਦੇ ਆ ਨਾ।
ਹਾਂ ਕਰਦੇ ਪਰ ਹੁਣ ਥੋੜਾ ਨਿਊ ਜ਼ਮਾਨਾ ਆ ਗਿਆ ਜਸਮੀਨ। ਹੁਣ ਆਪਾਂ ਜਿਹੜੀ ਨਵੀਂ ਪਨੀਰੀ ਆ ਨਾ, ਆਪਾਂ ਪਹਿਲਾਂ ਨਵੇਂ ਕੱਪੜੇ ਕਹਿ ਦਿੰਦੇ ਆ।
ਹਾਂਜੀ, ਹਾਂਜੀ।
ਨਵੇਂ ਕੱਪੜੇ ਲਿਆ ਦੋ, ਪਰ ਉਹ ਪੁਰਾਣੇ ਹੀ ਪਾਉਂਦੇ ਹੁੰਦੇ ਸੀ।
ਜੇ ਨਵੇਂ ਪਾਣੇ ਤਾਂ ਧਰਤੀ ਲਾ ਕੇ ਪਾਉਂਦੇ ਅੱਗੇ।
ਅੱਛਾ ਜੀ, ਹਾਂਜੀ ਹਾਂ।
ਪਾਉਂਦੇ ਨੇ ਅਗਲੇ ਉੱਪਰ ਜਾ ਕੇ ਪਾ ਦਿੰਦੇ।
ਹਾਂਜੀ ਹਾਂ।
ਬਾਅਦ ਚ ਨਤੀਜਾ ਨਿਕਲਦਾ ਪਤਾ ਲੱਗਦਾ ਲੱਗਦਾ।
ਹਾਂਜੀ ਹਾਂ।
ਮੈਂ ਤਾਂ
ਸ਼ੁਰੂ ਬਾਅਦ ਚ ਪਤਾ ਲੱਗਦਾ।
ਬਿਲਕੁਲ ਜੀ।
ਇਹ ਵੀ ਤਾਂ ਹੁੰਦਾ ਵੀ ਜੇ ਕਿਤੇ ਜੰਮੇ ਜਵਾਕ ਦੇ ਪਹਿਲਾਂ ਆਪ ਚਾਹੇ ਬਾਂਝ ਨੂੰ ਕੱਢ ਕੇ ਪਾ ਲਓ।
ਅੱਛਾ ਜੀ।
ਵੀ ਸਿੱਧਾ ਪਾਉਣਾ ਹੀ ਨਹੀਂ ਹੁੰਦਾ ਕੱਪੜਾ।
ਅੱਛਾ ਜੀ।
ਹਾਂ।
ਹਾਂ।
ਬਾਹਰ ਨੂੰ ਆਪ ਲਾ ਲਵੇ ਚਾਹੇ ਧਰਤੀ ਲਾ ਕੇ।
ਹਾਂ।
ਅੱਛਾ ਜੀ।
ਆਹ ਕੁਛ ਜਿਹੜੀ ਸ਼ੁਭਰੀਤ ਆ ਉਹਦੇ ਤੇ ਮੈਂ ਕੋਟੀ ਪਾਤੀ ਤੀ ਆਪਣੀ ਵਾਲੀ ਇੱਕ ਵਾਰ।
ਸਿਆਣੇ ਦੇ ਕਾਂਡਾਂ ਤੇ ਆ ਜੀ ਪਹਿਲਾਂ।
ਚਾਹੇ ਬਾਅਦ ਚੋਂ ਹੀ ਸ਼ੌਕ ਪੂਰਾ ਕਰ ਲਿਆ ਬਸ ਸ਼ੁਭਰੀਤ ਨੇ ਪਾ
ਬਾਅਦ ਚ ਨਹੀਂ, ਪਹਿਲਾਂ ਹੋਣੀ ਚਾਹੀਦੀ ਆ ਜਦੋਂ ਜੰਮਦਾ ਹੀ ਆ ਜਵਾਕ।
ਉਹ ਨਹੀਂ, ਜਦ ਨਹੀਂ ਮੈਂ ਪਾਈ ਹੈਗੀ, ਫਿਰ ਕਹਿਣ ਲੱਗ ਗਏ ਤੇ ਨਵੇਂ ਪਾਉਣੇ, ਫਿਰ ਕਿਆ ਗੱਲ ਕਰਨੀ ਤੀ, ਮੈਂ ਤਾਂ ਆਪਣਾ ਚਾਅ ਪੂਰਾ ਕਰ ਲਿਆ ਪਾ ਕੇ ਉਹਦੇ ਬਸ।
ਚਲੋ ਹਾਂ, ਚਲੋ ਵਧੀਆ ਗੱਲ ਆ।
ਹੋਰ ਭੈਣ ਜੀ ਹੁਣ ਠੀਕ ਹੈ ਜਸਮੀਨ?
ਠੀਕ ਆ। ਮਾਮੇ ਯਾਰ ਕੁਛ ਲੈ ਕੇ ਆਈ ਆ ਮੈਂ, ਦੇਖ ਤਾਂ ਲੈ।
ਲੈ ਹੁਣ ਮੈਨੂੰ ਲਿਫਾਫੇ 'ਚ ਕਿਆ ਦਿਖਦਾ?
ਮਾਮੇ ਦੇਖੀ ਬਸ।
ਸਹੀ ਗੱਲ ਆ ਜੀ।
ਹਾਂ ਠੀਕ। ਕਹਿੰਦੀ ਜੀ, ਕਹਿੰਦੀ ਮਾਮੇ ਦੇਖੀ ਪਰ ਖਾਈ ਨਾ, ਅਸੀਂ ਨਹੀਂ ਖਾਂਦੇ। ਨਹੀਂ, ਅਸੀਂ ਨਹੀਂ ਖਾਂਦੇ, ਅਸੀਂ ਨਹੀਂ ਖਾਂਦੇ। ਅਸੀਂ ਅੱਖਾਂ ਮੀਚ ਲਈਆਂ।
ਹਾਂ, ਸਹੀ ਗੱਲ ਆ ਜੀ।
ਭਾਈ ਦੋਨੇ ਲੈ ਕੇ ਆਏ ਆ।
ਲੈ ਮਾਮੇ, ਮਾਮੇ ਲੈ ਕਰ ਚੈੱਕ ਮਾੜਾ ਜਿਹਾ। ਮਨਿੰਦਰ ਪੁੱਤ ਇੱਧਰ ਹੋ ਸਾਈਡ ਪਰ।
ਕਹਿੰਦੀ ਖਾਈ ਨਾ ਮਾਮੇ, ਹੁਣ ਚੈੱਕ ਵੀ ਕਰ ਲਾ।
ਹੁਣ ਚੈੱਕ ਕਰਨੇ ਨੂੰ ਵੀ ਮਾਮਾ ਜੀ ਨੂੰ ਇਹ ਕਹਿੰਦੀ ਆ।
ਇਹ ਪਹਿਲਾਂ ਮੈਨੂੰ ਐਂ ਦੱਸ ਦਿਓ ਇੱਕ ਵਾਰ, ਇਹਨੂੰ ਕਹਿੰਦੇ ਕੀ?
ਬੜਾ ਪਾਓ।
ਅੱਛਾ ਬੜਾ ਬਾਈ ਦੇਖੋ, ਮੈਨੂੰ ਪਤਾ ਨਹੀਂ ਹੈਗਾ ਕਿਤੇ ਖਾਦਾ।
ਉਧਰ ਨੂੰ ਘੁੰਮ ਕੇ ਚੱਲ ਜਾ।
ਇਹ ਲਿਆਂਦਾ ਕਿੱਥੋਂ ਆ?
ਅਸੀਂ ਹੁਣੇ ਹੁਣੇ ਮੁੰਬਈ ਗਏ ਤੇ।
ਮੁੰਬਈ।
ਉੱਥੇ ਤੇ ਲੈ ਕੇ ਆਏ ਤੇ।
ਤੇਰੇ ਮੂੰਹ ਕਿਆ ਪਤਾ ਮੇਰੇ ਜਮਾਈ ਨੇ ਘੁਮਾਏ ਲਿਆਉਣਾ ਤੈਨੂੰ।
ਮੁੰਬਈ ਤੇ।
ਉਹ ਨਾ, ਜਿੱਥੇ ਚੱਲੂਗਾ ਚੱਲੂੰਗੀ ਨਾਲ ਤੇਰੇ, ਮੈਂ ਟਿਕਟਾਂ ਤੋਂ ਲੈ ਲਈ, ਇਕੱਲੇ ਨੂੰ ਨਹੀਂ ਜਾਣ ਦਿੰਦੀ।
ਆਹੀ ਤੈਨੂੰ ਦੱਸ ਮੈਂ ਤਾਂ ਕਹਿ ਤਾ ਦਿਮਾਗ 'ਚ ਰੱਖ ਲਈ ਹੁਣ ਗੱਲ।
ਖੂਨ ਦੇ ਬਰਾਬਰ
ਹਾਂ, ਸਹੀ ਗੱਲ ਆ ਜੀ।
ਕਿਆ ਪਤਾ ਤੈਨੂੰ ਉੱਥੇ ਬਣਾ ਲਿਆਉਣੇ।
ਲੈ।
ਬਿਲਕੁਲ ਜੀ।
ਜੇ 3-4 ਦਿਨ ਇਕੱਲੇ ਚਲੇ ਗਏ, ਖੂਨ ਵੱਧ ਜਾਣਾ, ਖੂਨ ਤਾਂ ਵਧਣ ਨਹੀਂ ਦੇਣਾ।
ਲੈ।
ਨਾ ਪੁੱਤ ਫੇਰ ਜਾ ਵੀ ਨਹੀਂ ਹੁੰਦਾ, ਇਹ ਤਾਂ ਇੱਕ ਕਹਿਣ ਦੀਆਂ ਗੱਲਾਂ ਹੋ ਜਾਂਦੀਆਂ।
ਨਾ, ਮੈਂ ਤਾਂ ਪਾਣੀ ਲਿਆ ਕੇ ਮੈਨੂੰ ਤੈਨੂੰ
ਐ ਗੱਲ ਹੋ ਜਾਂਦੀ ਹੈ।
ਮਾਮਾ ਆ ਪੀ ਲਓ। ਆ ਵੀ ਪਿਆ। ਅੱਛਾ ਹੈਗਾ, ਹੈਗਾ ਨਾਨੀ ਹੈਗਾ।
ਇਹ ਗੱਲ ਹੋ ਜਾਂਦੀ।
ਮਨਿੰਦਰ ਯਮੀ ਆ? Thank you ਕੌਣ ਕਹੂਗਾ ਫਿਰ? Thank you. Educates ਸਿੱਖ। ਪੜ੍ਹਾਈ ਵਧੀਆ ਚੱਲਦੀ ਮੈਂ ਪੁੱਤ ਦੀ।
ਹੁਣ ਤਾਂ ਨਹੀਂ ਚੜਦਾ ਜੀ ਕੋਠੇ ਕੋਠੇ ਪਰ?
ਹੁਣ ਤਾਂ ਡਰ ਆ।
ਹਾਂਜੀ, ਤਾਂ ਵੀ ਸ਼ੁਕਰ ਆ ਜੀ।
ਹੁਣ ਤਾਂ ਡਰ ਆ, ਚੜਦਾ ਨਹੀਂ ਹੈ। ਉਹਨਾਂ ਨੇ ਕਿਹਾ ਗੁਆਂਢੀਆਂ ਦਾ ਚੁਬਾਰਾ ਜਾਂ ਉੱਥੇ ਚਲੇ ਜਾਂਦਾ।
ਅੱਛਾ, ਅੱਛਾ।
ਆਪਣੇ ਤੇ ਬਚਾਓ ਬਸ, ਹੁਣ ਆਪਾਂ ਨੇ ਵੀ ਕਰ ਦੇਣਾ ਸਟਾਰਟ।
ਹਾਂਜੀ।
5-10 ਦਿਨਾਂ ਦਾ ਕੰਮ ਸਟਾਰਟ ਕਰ ਦੇਣਾ ਘਰੇ, ਪਾ ਦੇਣਾ ਚੁਬਾਰਾ ਆਪਣਾ।
ਠੀਕ ਆ, ਠੀਕ। ਜੰਗਲਾ ਕਰਾ ਦੇਣਾ।
ਸਾਡੇ ਪੈਂਦਾ ਨਹੀਂ ਹੈਗਾ।
ਅੱਛਾ ਜੀ। ਇਹ ਮਤਲਬ ਅੱਛਾ, ਅੱਛਾ, ਹਾਂ ਜੀ, ਹਾਂ, ਹਾਂ।
ਸੀ ਸਿੰਘਾਂ ਕਰਕੇ। ਪਹਿਲਾਂ ਉੱਥੇ ਪੰਜ ਇੱਟਾਂ ਚੜਾਉਣੀਆਂ ਪੈਂਦੀਆਂ।
ਅੱਛਾ ਜੀ।
ਕਿ ਜਿਵੇਂ ਨਾ ਹੁਣ ਸਾਡੇ ਆਦੀ ਘਰ ਤੇ ਜਿਹੜੇ ਜੱਟਾਂ ਦੇ 20 ਘਰ ਤੇ ਸਾਡੇ, ਉਹ ਪਾ ਹੀ ਨਹੀਂ ਤੇ ਸਕਦੇ।
ਹਾਂਜੀ। ਅੱਛਾ ਜੀ।
ਸੀ ਸਿੰਘਾਂ ਦੀ ਆਣ ਤੀ।
ਅੱਛਾ,
ਵੀ ਉਹਨਾਂ ਦੇ ਨਿਸ਼ਾਨ ਸਾਹਿਬ ਤੋਂ ਉੱਪਰ ਅਸੀਂ ਜਾ ਹੀ ਤੇ ਸਕਦੇ।
ਹਾਂ।
ਹੁਣ ਨਿਸ਼ਾਨ ਸਾਹਿਬ ਅਸੀਂ ਉੱਚਾ ਚੱਕਤਾ, ਪਰ ਫਿਰ ਵੀ ਪੰਜ ਇੱਟਾਂ ਗੁਰਦੁਆਰਾ ਸਾਹਿਬ ਰੱਖ ਕੇ ਮੱਥਾ ਟੇਕਣਾ ਪੈਂਦਾ।
ਅੱਛਾ, ਅੱਛਾ, ਫੇਰ ਮਤਲਬ ਛੱਤ ਸਕਦੇ।
ਹਾਂ, ਉੱਥੇ ਅੱਗੇ ਬਹਿ ਜਾ ਫਿਰ ਜੇ ਇੱਥੇ ਕੀ
ਆ ਦੇਖ ਲਓ ਜੀ, ਕਹਿੰਦੇ ਆਹ ਸ਼ੁਕਰਾ ਗਰਮੀ ਬਹੁਤ ਮੰਨਦਾ ਹੈ।
ਹੈਂ?
ਗਰਮੀ ਬਹੁਤ ਮੰਨਦਾ।
ਹਾਂ ਪੁੱਤ, ਗਰਮ ਕੱਪੜਾ ਨਹੀਂ ਪੈਂਦਾ ਤੇ।
ਅੱਛਾ ਜੀ।
ਟੋਪੀ ਅਸੀਂ ਦਿੰਦੇ ਭਰ ਗਿਆ ਸੀ ਜਮਾਂ ਹੀ, ਫਿਰ ਟੋਪੀ ਲਾਤੀ ਲੈ, ਸਾਰੇ ਠੀਕ ਹੋ ਗਿਆ ਫਿਰ ਦਵਾ ਦੇ।
ਅੱਛਾ ਜੀ।
ਗਰਮ ਕੱਪੜਾ ਨਹੀਂ ਪੈਂਦਾ ਕੋਈ ਵੀ।
ਡਾਕਟਰ ਕਹਿੰਦਾ ਵੀ ਇੱਕ ਤਾਂ ਨਾ ਸਿਸਟਮ ਪਤਾ ਕਿਆ ਹੈ?
ਇਹ ਬਹੁਤ ਪੈਰ ਜੇ ਇਹਦੇ ਗਰਮ ਕੱਪੜੇ ਪਾਉਂਦੇ ਉੱਠ ਖੜ੍ਹਨੇ।
ਕਮਾਲ ਹੋ ਗਈ।
ਹੁਣ ਨਾ ਪਤਾ ਕਿਆ ਹੈ, ਜਿਵੇਂ ਹੁਣ ਮੰਨ ਲਓ ਜਵਾਕ ਆ, ਛੋਟਾ ਜਿਹਾ ਜਵਾਕ ਮੰਨ ਲਓ, ਹੁਣ ਇਹੀ ਮੰਨ ਲਓ।
ਹਾਂਜੀ।
ਹੁਣ ਇਹਨੂੰ ਜੇ ਬੁਖਾਰ ਚੜ ਗਿਆ, ਸਰਦਾਨਾ ਡਾਕਟਰ ਪਤਾ ਕਿਆ ਕਰਦਾ ਤਾ ਉਹਦੀ ਬਾਹਰ ਨੂੰ?
ਹਾਂਜੀ।
ਆ ਠੰਡ ਦੇ ਵਿੱਚ ਵੀ ਉਹਨੇ ਕੁਝ ਨਹੀਂ ਕਰਨਾ, ਉਹਨੇ ਸਾਰੇ ਕੱਪੜੇ ਖੋਲ ਕੇ ਰੱਖ ਦੇਣੇ। ਉਹ ਕਹਿੰਦਾ ਇੱਕ ਤਾਂ ਊਂ ਨਿਆਣਾ ਗਰਮੈਸ਼ ਚ ਆ, ਉੱਪਰ ਤੁਸੀਂ ਹੋਰ ਗਰਮੈਸ਼ ਦਿੰਦੇ ਆ।
ਹਾਂਜੀ। ਹਾਂ।
ਨਿਆਣੇ ਨੂੰ ਬੁਖਾਰ ਦੇ ਵਿੱਚ ਕਹਿੰਦਾ ਜਿੰਨਾ ਉਹਨੂੰ ਠੰਡਾ ਰੱਖੂਗੇ ਉਨਾ ਚੰਗਾ ਰਹਿਣਾ।
ਹਾਂਜੀ, ਹਾਂ।
ਠੰਡ ਦੇ ਵਿੱਚ ਉਹਨਾਂ ਦੇ ਕੱਪੜੇ ਉਹ ਸੀ, ਮੈਂ ਇਹਨਾਂ ਨੂੰ ਮੈਂ ਪੁੱਛਿਆ ਡਾਕਟਰ ਵੀ ਫਿਣਸੀ ਆਉਂਦੀ ਆ।
ਹਾਂਜੀ।
ਪੁਰਾਣਾ ਡਾਕਟਰ ਆ।
ਹਾਂਜੀ।
ਉਹ ਕਹਿੰਦਾ ਵੀ ਉਹਨੂੰ ਕੱਪੜਾ ਗਰਮ ਦਿਓ ਨਾ ਜਵਾਕ ਨੂੰ।
ਹਾਂ।
ਜਿੱਦਣ ਤੋਂ ਉਹਨਾਂ ਦੇ ਕੱਪੜੇ ਗਰਮ ਪਾਉਣੇ ਛੱਡਤੇ, ਨਹੀਂ ਫਿਣਸੀਆਂ ਆਉਣ ਲੱਗ ਗਈਆਂ ਤੀਆਂ। ਸੈੱਟ ਆਉਣ ਸਾਰਾ ਕੁਝ ਓਕੇ ਆ ਕੰਮ।
ਹਾਂ, ਨਾ ਨਾ, ਠੀਕ।
ਤਸੀਰ ਹਨਾ?
ਤਸੀਰ ਗਰਮ। ਤਸੀਰ ਆਪਾਂ ਗਰਮ, ਇੱਕ ਤਾਂ ਵੈਸੇ ਉਹ ਜਵਾਕ ਦੀ ਤਸੀਰ ਗਰਮ ਵੀ ਹੁੰਦੀ ਆ।
ਹਾਂਜੀ, ਹਾਂ।
ਆਪਾਂ ਕਹਿ ਦਿੰਦੇ ਨਾ ਵੀ ਜਵਾਕ ਆਪਣੇ ਨਾਲੋਂ ਵੱਧ ਤੇਜ਼ ਆ ਉਹਨਾਂ ਦਾ ਖੂਨ।
ਅੱਛਾ ਜੀ, ਹਾਂ।
ਉਹਨਾਂ ਦੀ ਤਸੀਰ ਗਰਮ ਹੁੰਦੀ ਹੈ ਜਵਾਕ ਦੀ।
ਇਹ ਤਾਂ ਰੋਜ਼ ਨਹਾਉਂਦੇ ਅਸੀਂ। ਇਹ ਨਹੀਂ
ਡੇਲੀ ਨਹਾਉਂਦਾ।
ਅੱਛਾ ਜੀ।
ਵੀ ਨਾ ਪੈਂਦਾ ਹੈ, ਇਹ ਤਾਂ ਰਾਤ ਕੋਲ ਬਹੁਤ ਨਹਾ ਲੈ, ਹੁਣ ਸਵੇਰ ਦਾ ਪਿਆ। ਹਾਂ, ਰਾਤ ਵੀ ਲੱਗਦਾ ਬਸ ਇਹਨੂੰ ਠੰਡਾ।
ਮਾਮੀ ਖੇਲਦਾ ਕਦੋਂ ਇਹ ਰਾਤ ਨੂੰ?
ਰਾਤ ਦਾ ਪਹਿਰਾ ਇਹਦਾ।
ਵੱਡੇ ਵਾਲਾ।
ਹਾਂ, ਉਹ ਵੀ ਰਾਤ ਨੂੰ ਅੱਖਾਂ ਖੋਲਦਾ।
ਉਹ ਵੀ ਰਾਤ ਨੂੰ ਇਹ ਜਗਰਾਤਾ ਕਰਾਉਂਦਾ ਜੀ।
ਦਿਨ ਚ ਹੁੰਦੇ ਹੋ ਰਾਤ ਨੂੰ ਹਨਾ?
ਨਹੀਂ, ਸਵਾ ਮਹੀਨਾ ਦਾ ਕਰਦੇ ਜਸਮੀਨ, ਉਹਦੇ ਬਾਅਦ ਪਤਾ ਲੱਗੂਗਾ।
ਥੋੜੇ ਦਿਨ ਤਾਂ ਜਦ ਮਤੇ ਨੇ ਪੈਣਾ।
ਹੌਲੀ ਹੌਲੀ ਸੋਝੀ ਵੀ ਆਉਣ ਲੱਗ ਜਾਣੀ ਪੁੱਤ।
ਇਹ ਮਾਮੀ ਕਿੰਨੇ ਉਹਦਾ ਹੋ ਗਿਆ ਜੀ ਟਾਈਮ?
ਤਰੀਕ ਨੂੰ ਹੋਣਾ ਮਹੀਨੇ ਦਾ ਹਜੇ ਪੁੱਤ।
15 ਤਰੀਕ ਨੂੰ ਜੀ?
ਮਹੀਨੇ ਦਾ ਹੋਣਾ।
ਮਹੀਨੇ ਦਾ ਹੋਣਾ। ਅੱਛਾ, ਅੱਛਾ।
25 ਤਰੀਕ ਤੱਕ ਹੋ ਜਾਊਗਾ ਸਵਾ ਮਹੀਨਾ।
ਹਾਂਜੀ, ਹਾਂ, ਹਾਂ।
25 ਸਵਾ ਮਹੀਨਾ ਹੋਣਾ।
ਦੋਏ ਆੜੀ ਆੜੀ ਇਕੱਠੇ ਹੋਣਗੇ ਫਿਰ।
ਹਾਂਜੀ, ਹਾਂ।
ਜਾਂ ਸਾਲ ਦੇ 2 ਸਾਲ ਦੇ ਹੋਏ ਕਰਨਗੇ।
ਸਹੀ ਗੱਲ ਹੈ ਜੀ, ਹਾਂ।
ਇੱਕ ਵਾਰ ਜੀ ਸ਼ੁਭੂ ਦਾ ਤਿੰਨਾਂ ਦਾ ਜਨਮ ਦਿਨ ਇਕੱਠੇ ਦਿਨ ਮਨਾਇਆ ਕਰਨਗੇ।
ਉੱਠ ਖੜ, ਹੋ ਗੱਲ ਜੀ। ਉੱਠ। ਬਸ ਇਹਨੂੰ ਹਵਾ ਲੱਗਣੀ ਚਾਹੀਦੀ ਹੈ, ਗਰਮ ਕੱਪੜਾ ਲਪੇਟ ਲਾ ਜਦ ਕੱਪੜਾ ਦੇ।
ਹਾਂ ਜੀ, ਹਾਂ।
ਪਾਇਆ ਚਾਹੀਦਾ ਤਾਂ ਠੰਡਾ ਠੰਡਾ ਚਾਹੀਦਾ। ਇਹ ਕਹਿੰਦੇ ਉੱਥੇ ਕਰ ਲਾ, ਹੁਣ ਲਾ ਲਓ, ਲਾ ਲਓ।
ਚੱਲ ਯਾਰ ਮੰਮੀ ਖਾ ਲਾ ਹੋਰ ਵੀ
ਅੱਜ ਫਿਰ ਮੋਰਿੰਡੇ ਤੇ ਘੁੰਮ ਕੇ ਆਏ ਹੈਂ?
ਹਾਂਜੀ, ਹਾਂਜੀ, ਹੁਣ ਮੋਰਿੰਡੇ ਤੇ ਹੋ ਕੇ ਆਏ ਤੇ ਜੀ, ਮਾੜਾ ਜਿਹਾ ਉੱਥੇ ਕਿਸੇ ਯਾਰ ਦੋਸਤ ਕੋਲ ਗਿਆ ਤਾ ਜੀ। ਤੇ ਹਾਂਜੀ ਹਾਂ, ਫੇਰ ਇੱਧਰ ਨੂੰ ਘੁੰਮ ਚੱਲੇ, ਮੈਂ ਕਿਹਾ ਚਲੋ ਨਾ ਇੱਧਰ ਮਿਲ ਜਾਈਏ ਮਾਮਾ ਜੀ।
ਚੰਗੀ ਗੱਲ ਆ। ਬਣਦੀ ਤੀ ਮੰਗਲਵਾਰ ਨੂੰ ਆਉਣ ਦੀ।
ਅੱਛਾ, ਅੱਛਾ ਜੀ।
ਇੱਕ ਤਾਂ ਮੈਂ ਉੱਥੇ ਨੰਬਰ ਪਲੇਟਾਂ ਜਿਹੇ ਲਵਾ ਕੇ ਲੈ ਕੇ ਆਉਣੀ ਮੋਟਰਸਾਈਕਲ ਦੀਆਂ।
ਅੱਛਾ, ਅੱਛਾ।
ਨਾਲੇ ਮੈਂ ਗੇੜਾ ਮਾਰ ਕੇ ਆਉਂਗਾ।
ਨਾ ਨਾ, ਠੀਕ ਹੈ, ਠੀਕ।
ਆਜੋ, ਆਜੋ, ਗੇੜਾ ਮਾਰ।
ਮੈਂ ਆਉਂਗਾ।
ਤੈਨੂੰ ਦੇਖਣਾ।